ਭਾਰਤਮਾਲਾ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਕੋਠੀ ਆਈ। ਸਰਕਾਰ ਨੇ ਕਿਹਾ ਕਿ ਇਹ ਕੋਠੀ ਨੂੰ ਢਾਹੀ ਜਾਵੇ ਕੋਠੀ, ਕਿਤੇ ਨਾ ਕਿਤੇ ਕਿਹਾ ਜਾਵੇ ਕਿ ਕੋਠੀ ਨੂੰ ਸਾਈਡ ਤੇ ਕੀਤਾ ਜਾਵੇ, ਕਿ ਕੋਈ ਵੀ ਹੱਲ ਕਰੋ, ਅਸੀਂ ਭਾਰਤਮਾਲਾ ਦਾ ਜਿਹੜਾ ਨੈਸ਼ਨਲ ਹਾਈਵੇ ਇੱਥੋਂ ਦੀ ਲੰਘਾਉਣਾ।
ਮਨੋਰਥ ਦੇ ਲਈ ਕੋਈ ਵੀ ਆਪਾਂ ਪ੍ਰੋਜੈਕਟ ਲਾਉਨੇ ਆ ਤੇ ਇਹ ਤਾਂ ਨਹੀਂ ਵੀ ਅਗਲੇ ਨੂੰ ਉਜਾੜਿਆ ਜਾਵੇ। ਜੇ ਉਜਾੜਿਆ ਜਾਵੇ ਤਾਂ ਕੀ ਭਾਰਤਮਾਲਾ ਪ੍ਰੋਜੈਕਟ ਐਕਟ ਇਹ ਕਹਿੰਦਾ ਵੀ ਉਹਨੂੰ ਉਜਾੜ ਕੇ ਪਾਸੇ ਕਰ ਦਿਓ?
ਕਿ ਨਵੀਂ ਕੋਠੀ ਬਣਾਈ ਹੋਈ ਹੈ, ਕੋਠੀ ਬਣਾਈ ਕਦੋਂ ਸੀ ਤੁਸੀਂ?
ਇਹ ਜੀ 2017 ਚ ਬਣਾਈ ਸੀ ਅਸੀਂ।
ਠੀਕ ਹੈ।
ਹਾਂਜੀ।
2021 ਦੇ ਵਿੱਚ ਯਾਨੀ ਕਿ ਆ ਗਈ, 3-4 ਸਾਲ ਹੀ ਹੋਏ ਸੀ।
ਤਿੰਨ ਚਾਰ, ਹਾਂਜੀ, ਮੰਨ ਕੇ ਚੱਲ 2 ਸਾਲ ਤਾਂ ਅਸੀਂ ਬੈਠੇ ਵੀ ਨਹੀਂ, 2 ਸਾਲ ਤੋਂ ਬਾਅਦ ਅਸੀਂ ਬੈਠੇ ਸੀ। ਮੰਨ ਕੇ ਚੱਲ ਅਸੀਂ 20 ਚ ਬੈਠੇ ਸੀ, ਇੱਕ ਸਾਲ ਹੀ ਬੈਠੇ ਸੀ ਬਸ।
ਓਕੇ।
ਪਰ ਸਾਲ ਡੇਢ ਸਾਲ ਦੀ ਜੱਦੋ-ਜਹਿਦ ਤੋਂ ਬਾਅਦ ਚਲੋ ਜੀ ਇਹਨਾਂ ਦਾ ਜੋ ਫੈਸਲਾ ਹੋਇਆ, ਸਾਡੇ ਮਾਨਯੋਗ ਡੀਸੀ ਸਾਹਿਬ, ਡੀਆਰਓ ਸਾਹਿਬ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ ਜੀ, ਹੁਣ ਅਸੀਂ ਕੀ ਕਰ ਸਕਦੇ ਹਾਂ, ਤੇ ਬਸ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਸੀਂ ਕੋਠੀ ਸ਼ਿਫਟ ਕਰ ਲਓ, ਤੁਹਾਡੀ ਕੁਛ ਨਾ ਕੁਛ ਅਸੀਂ ਸਰਕਾਰ ਤੋਂ ਮਦਦ ਕਰਵਾਵਾਂਗੇ।
ਤੁਸੀਂ ਸੋਚਦੇ ਹੋਵੋਗੇ ਕੀ ਬਣ ਗਿਆ ਤੇ ਕੀ ਕੀਤਾ ਜਾਵੇ, ਤੇ ਤੁਹਾਨੂੰ ਕਿੰਨਾ ਕੁ ਮੁਆਵਜ਼ਾ ਫਿਰ ਦੇ ਰਹੇ ਤੇ ਜਾਂ ਗੱਲਬਾਤ ਕੀਤੀ ਉਹਨਾਂ ਨੇ?
ਜਦੋਂ ਜੀ ਮੰਨ ਕੇ ਕੋਠੀ ਆ ਗਈ, ਮਨ ਤਾਂ ਬਹੁਤ ਦੁਖੀ ਹੋਇਆ ਵੀ ਚੱਲ ਵੀ ਹੁਣ ਪਾਈ ਸੀ, ਵੀ ਹੁਣੀ ਵਿੱਚ ਆ ਗਈ ਰੋਡ ਦੇ, ਤੇ ਸਾਨੂੰ ਉਮੀਦ ਤਾਂ ਸੀਗੀ ਵੀ ਚੱਲ ਕੋਈ ਚੰਗਾ ਰੇਟ ਦੇਣਗੇ, ਪਰ ਉਮੀਦ ਖਰੇ ਉਤਰੇ ਨਹੀਂ। ਮੰਨ ਕੇ ਚੱਲ ਇਹਨਾਂ ਨੇ 60 ਲੱਖ ਰੇਟ ਪਾਤਾ ਵੀ ਮੰਨ ਕੇ ਚੱਲੋ ਊਈਂ।
ਯਾਨੀ ਕਿ ਸਰਕਾਰ ਨੇ ਮੁਆਵਜ਼ਾ ਵੀ ਪੂਰਾ ਨਹੀਂ ਦਿੱਤਾ ਜਿਵੇਂ ਮਿਲਣਾ ਚਾਹੀਦਾ ਸੀ।
ਹਾਂਜੀ ਹਾਂਜੀ, ਸਹੀ ਮੁਆਵਜ਼ਾ ਨਹੀਂ ਮਿਲਿਆ ਜੀ।
ਠੀਕ ਹੈ।
ਇਹਦਾ ਮੰਨ ਕੇ ਚੱਲੋ ਕਰੋੜਾਂ 'ਚ ਮਿਲਣੀ ਸੀ, ਵੀ ਹੁਣ ਇਹ ਲੱਖਾਂ 'ਚ ਦਿੱਤੀ ਹੈ ਜੀ।
ਕੋਠੀ ਦਾ ਕੰਮ ਚੱਲ ਰਿਹਾ, ਹੁਣ ਪਰਿਵਾਰ ਕਿੱਥੇ ਰਹਿੰਦਾ ਜੀ ਫਿਰ?
ਜੋ ਅੱਜ ਸਾਡਾ ਭਾਰਤਮਾਲਾ ਦਾ ਪ੍ਰੋਜੈਕਟ ਹੈ, ਇਹਦੇ ਐਕਟ ਦੇ ਵਿੱਚ ਅੱਜ ਨਾਗਰਿਕ ਹੋ ਕੇ ਅੱਜ ਨਾਗਰਿਕ ਦਾ ਘਰ ਉੱਥੇ ਆਇਆ ਤੇ ਅੱਜ ਉਹ ਘਰ ਇੱਕ ਛੱਪਰ ਦੇ ਵਿੱਚ ਰਹਿ ਰਹੇ ਆ। ਅੱਜ ਆਲਣਾ ਉਜਾੜਿਆ ਜਾ ਰਿਹਾ, ਬੈਠਣ ਲਈ ਕਿਸਾਨ ਦੇ ਇੱਕ ਵਿਚਾਰਾ ਜਿਸ ਤੱਕ ਮੀਂਹ ਨੌਬਤ ਆਈ, ਥੱਲੇ ਵੀ ਪਾਣੀ ਵੜ ਗਿਆ, ਝਖੇੜਿਆਂ ਦੇ ਵਿੱਚ ਪਸ਼ੂ ਕਾਗਜ਼ ਪਾਟ ਗਏ। ਅਸੀਂ ਕਿਸਾਨ ਹੈ, ਅਸੀਂ ਭਾਰਤ ਦੇ ਨਾਗਰਿਕ ਹੈ, ਸਾਡੀਆਂ ਪ੍ਰਾਪਰਟੀਆਂ ਤਾਂ ਛੀਨੀਆਂ ਜਾਂਦੀਆਂ, ਸਾਡੇ ਦੁੱਖ ਨੂੰ ਸੰਤਾਪ ਨੂੰ ਤਾਂ ਦੇਖਿਆ ਜਾਵੇ ਵੀ ਇੱਕ ਪਾਸੇ ਸਾਡੇ ਰਹਿਣ ਦਾ ਕੀ ਸਿਸਟਮ ਹੈ ਜਾਂ ਸਾਡੇ ਆਲਣੇ ਢਾਹ ਕੇ ਸਾਨੂੰ ਕੀ ਉਚਿਤ ਦਿੱਤਾ ਜਾਂਦਾ। ਇਹ NH ਵਾਲੇ ਰੋਡ ਵਾਲਿਆਂ ਨੇ 7 ਲੱਖ ਰੁਪਈਆ ਜੋ ਦਫਾੜ ਦਾ ਸਾਡਾ ਬਰਨਾਲੇ ਜ਼ਿਲ੍ਹੇ ਦਾ, ਉਹ ਵੀ ਇਹ ਹਜੇ ਦੇ ਨਹੀਂ ਰਹੇ, ਸਾਨੂੰ ਕੋਰਟਾਂ ਦੇ ਚੱਕਰ ਲਵਾ ਰਹੇ ਆ। ਸਾਡੇ ਨਾਲ ਬੇਇਨਸਾਫੀ ਬਹੁਤ ਧੱਕਾ ਕੀਤਾ ਜੀ ਇਹ ਭਾਰਤਮਾਲਾ ਪ੍ਰੋਜੈਕਟ ਨੇ, ਸਾਡੇ ਘਰਾਂ ਨੂੰ ਬਰਬਾਦ, ਸਾਡੀਆਂ ਪ੍ਰਾਪਰਟੀਆਂ ਨੂੰ ਬਰਬਾਦ, ਸਾਨੂੰ ਉਚਿਤ ਮੁਆਵਜ਼ੇ ਨਹੀਂ ਮਿਲੇ। ਜੇ ਉਹ ਆਪਦੇ ਮੁਆਵਜ਼ੇ ਮੰਗਦਾ, ਉਹ ਆਪਦੇ ਹੱਕ ਮੰਗਦਾ, ਤਾਂ ਉਹਦੇ ਉੱਤੇ ਸਗਾ ਐਲੀਗੇਸ਼ਨ ਇਹੋ ਜਿਹੀਆਂ ਲਾਈ ਜਾਂਦੀਆਂ ਜੀ, ਇਹ ਤਾਂ ਵਿਰੋਧ ਕਰਦੇ ਆ, ਇਹ ਤਾਂ ਪ੍ਰੋਜੈਕਟ ਰੋਕ ਰਹੇ ਆ। ਜੋ ਸਾਡਾ ਮੁਆਵਜ਼ਾ ਬਣਦਾ ਸਾਨੂੰ ਦਿੱਤਾ ਜਾਵੇ। ਜੋ ਸਾਡਾ ਨੁਕਸਾਨ ਹੋਣਾ ਪਹਿਲਾਂ ਵੀ ਹੋ ਚੁੱਕਿਆ, ਕਿਉਂਕਿ ਜਿਹੜੀ ਕੋਰਨਰ ਤੋਂ ਕੋਰਨਰ ਤੇ ਦਫਾੜ ਗਈ, ਖੂੰਜੇ ਰਹਿ ਗਏ, ਵਾਹੁਣ ਯੋਗ ਨਹੀਂ ਰਹੀਆਂ। ਉਸ ਤੋਂ ਬਾਅਦ ਜਿਹੜਾ ਉਤਲਾ ਪਾਣੀ ਸਾਰਾ ਜਿਹੜੀਆਂ ਸਾਡੀਆਂ ਪ੍ਰਾਪਰਟੀਆਂ ਬਚੀਆਂ ਥੋੜੀਆਂ ਮੋਟੀਆਂ ਨੂੰ ਖਰਾਬ ਕਰੂ, ਬਰਬਾਦ ਕਰੂ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਵੱਡੇ ਨੈਸ਼ਨਲ ਹਾਈਵੇ ਲੰਘ ਰਹੇ ਨੇ, ਨਵੇਂ-ਨਵੇਂ ਰੋਡ ਬਣ ਰਹੇ ਨੇ। ਉੱਥੇ ਭਾਰਤਮਾਲਾ ਦੇ ਅਧੀਨ ਆਉਂਦਾ ਰੋਡ ਆ ਜਿਹੜਾ ਨੈਸ਼ਨਲ ਹਾਈਵੇ ਆ, ਉਹਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਜਿਸਨੇ ਬਠਿੰਡੇ ਤੋਂ ਚੰਡੀਗੜ੍ਹ ਨੂੰ ਜੋੜਨਾ ਵਾਇਆ ਲੁਧਿਆਣਾ ਹੁੰਦੇ ਹੋਏ, ਬਠਿੰਡਾ ਲੁਧਿਆਣਾ, ਲੁਧਿਆਣਾ ਤੋਂ ਚੰਡੀਗੜ੍ਹ, ਉਹ ਨੈਸ਼ਨਲ ਹਾਈਵੇ ਬਣ ਰਿਹਾ। ਜਿਸ ਤਰੀਕੇ ਨਾਲ ਦਿੱਲੀ ਜੰਮੂ ਕਟੜਾ ਰੋਡ ਬਣ ਰਿਹਾ, ਉਸ ਤਰੀਕੇ ਨਾਲ ਹੀ ਇਹ ਨੈਸ਼ਨਲ ਹਾਈਵੇ ਬਣ ਰਿਹਾ, ਜਿਸ ਦੀਆਂ ਤਸਵੀਰਾਂ ਦਿਖਾਵਾਂਗੇ। ਜ਼ਿਲ੍ਹਾ ਬਰਨਾਲਾ ਦਾ ਪਿੰਡਾ ਸੰਧੂ ਕਲਾਂ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਜੇਸੀਬੀਆਂ ਚੱਲ ਰਹੀਆਂ ਨੇ, ਰੋਡ ਦਾ ਕੰਮ ਲਗਾਤਾਰ ਜਾਰੀ ਆ ਅਤੇ ਇਹ ਨੈਸ਼ਨਲ ਹਾਈਵੇ ਦਾ ਕੰਮ ਤਕਰੀਬਨ 1.5 ਸਾਲ ਤੱਕ ਰੁਕਿਆ ਰਿਹਾ। ਉਹ ਕਿਉਂ ਰੁਕਿਆ ਰਿਹਾ? ਕਿਉਂਕਿ ਤੁਹਾਨੂੰ ਸਾਹਮਣੇ ਇੱਕ ਤਸਵੀਰ ਦਿਖਾਉਂਦੇ ਆ ਕਿ ਇੱਕ ਵੱਡੀ ਕੋਠੀ, ਲੱਖਾਂ 'ਚ ਕੋਠੀ ਬਣਾਈ ਹੋਈ ਸੀ, ਨਵੀਂ ਕੋਠੀ ਬਣਾਈ ਗਈ ਸੀ ਅਤੇ ਉਸ ਕਰਕੇ ਉਸ ਕਿਸਾਨ ਪਰਿਵਾਰ ਨੇ, ਉਹਨਾਂ ਨੇ ਕਾਫੀ ਕੁਝ ਗੁਹਾਰ ਲਾਈ ਸਰਕਾਰ ਨੂੰ ਕਿ ਅਸੀਂ ਕੀ ਕਰੀਏ, ਕਿਉਂਕਿ ਭਾਰਤਮਾਲਾ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਕੋਠੀ ਆਈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਇਹ ਕੋਠੀ ਬਿਲਕੁਲ ਸੈਂਟਰ ਦੇ ਵਿੱਚ ਆਈ। ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਇਹ ਕੋਠੀ ਨੂੰ ਢਾਹੀ ਜਾਵੇ ਕੋਠੀ, ਕਿਤੇ ਨਾ ਕਿਤੇ ਕਿਹਾ ਜਾਵੇ ਕਿ ਕੋਠੀ ਨੂੰ ਸਾਈਡ ਤੇ ਕੀਤਾ ਜਾਵੇ, ਕਿ ਕੋਈ ਵੀ ਹੱਲ ਕਰੋ, ਅਸੀਂ ਭਾਰਤਮਾਲਾ ਦਾ ਜਿਹੜਾ ਨੈਸ਼ਨਲ ਹਾਈਵੇ ਇੱਥੋਂ ਦੀ ਲੰਘਾਉਣਾ। ਉਸ ਤੋਂ ਬਾਅਦ ਜਿਹੜਾ ਕਿਸਾਨ ਪਰਿਵਾਰ ਆ, ਉਹ ਕੋਠੀ ਨੂੰ ਹੁਣ ਕਿਤੇ ਨਾ ਕਿਤੇ ਇੱਧਰ ਲਿਆ ਰਹੇ ਨੇ। ਕੋਠੀ ਹੁਣ ਲਗਾਤਾਰ ਭਾਰਤਮਾਲਾ ਨੈਸ਼ਨਲ ਹਾਈਵੇ ਤੋਂ ਅੱਗੇ ਨੂੰ ਆ ਰਹੀ ਆ, ਕਿਉਂਕਿ ਲਗਾਤਾਰ ਉਹ ਜੇਕਾਂ ਨਾਲ ਉਹ ਕੋਠੀ ਨੂੰ ਸ਼ਿਫਟ ਕਰ ਰਹੇ ਨੇ। ਬਾਕੀ ਗੱਲਬਾਤ ਕਰਾਂਗੇ ਪਰਿਵਾਰ ਨਾਲ, ਉਹ ਕਿਸਾਨਾਂ ਨਾਲ ਜਿਨ੍ਹਾਂ ਦੀ ਕੋਠੀ ਆਈ ਆ, ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਆ ਆਪਣਾ?
ਸੁਖਪ੍ਰੀਤ ਸਿੰਘ ਜੀ।
ਅੱਛਾ ਜੀ, ਸੁਪ੍ਰੀਤ ਜੀ, ਕੋਠੀ ਇਹ ਕਦੋਂ, ਪਹਿਲਾਂ ਤਾਂ ਭਾਰਤਮਾਲਾ ਦੀ ਜ਼ਮੀਨ ਜਿਹੜੀ ਆਈ ਆ ਇੱਥੇ, ਕਦੋਂ ਅਕਵਾਇਰ ਹੋਈ, ਕਦੋਂ ਗੱਲਬਾਤ ਹੋਈ, ਉਹਦੀ ਡਿਟੇਲ ਦੱਸੋ ਸਾਨੂੰ।
ਇਹ ਜੀ 2021 ਵਿੱਚ ਸਰਵੇ ਕਰਿਆ ਸੀ ਇਹਦਾ ਤੇ ਲਗਭਗ ਇਹ 22-23 ਚ ਮੰਨ ਕੇ ਚਲੋ ਇਹਨਾਂ ਨੇ ਕਬਜ਼ਾ ਕਰਨਾ ਸ਼ੁਰੂ ਕਰਿਆ ਸੀਗਾ।
ਜੀ। ਠੀਕ ਹੈ।
ਤੇ ਬਾਅਦ ਚ ਮੰਨ ਕੇ ਚਲੋ ਇਹ 2-3 ਸਾਲ ਹੋ ਗਏ ਹੋਣੇ ਇਹਨੂੰ।
ਓਕੇ, ਠੀਕ ਹੈ।
ਹੂੰ।
ਜਿਹੜੀ ਆਪਣੀ ਕੋਠੀ ਸੀ ਇਹ ਬਿਲਕੁਲ ਸੈਂਟਰ 'ਚ ਆ ਗਈ ਸੀ, ਜਿਹੜਾ ਮਤਲਬ ਜਿੱਥੇ ਉਹਨਾਂ ਨੇ ਆਪਦੇ ਕੋਈ ਐਸਟੀਮੇਟ ਲਾਇਆ ਕਿ ਇੱਥੋਂ ਤੋਂ ਇੱਥੇ ਤੱਕ ਰੋਡ ਬਣਨਾ ਹੈ।
ਹਾਂਜੀ, ਜਮਾਂ ਸੈਂਟਰ ਚ ਆਉਂਦੀ ਸੀਗੀ ਇਹ, ਜਿੱਥੇ ਆਪਣੀ ਪੱਕੀ ਸੜਕ ਬਣਦੀ ਹੈ ਮੰਨ ਕੇ ਚਲੋ ਉੱਥੇ।
ਅੱਛਾ, ਠੀਕ ਹੈ, ਓਕੇ।
ਹੂੰ।
ਉਸ ਤੋਂ ਬਾਅਦ ਫਿਰ ਤੁਸੀਂ ਗੱਲਬਾਤ ਕੀਤੀ ਹੋਣੀ ਕਿ ਨਵੀਂ ਕੋਠੀ ਬਣਾਈ ਹੋਈ ਹੈ। ਕੋਠੀ ਬਣਾਈ ਕਦੋਂ ਸੀ ਤੁਸੀਂ?
ਇਹ ਜੀ 2017 ਚ ਬਣਾਈ ਸੀ ਅਸੀਂ।
ਠੀਕ ਹੈ।
ਹਾਂਜੀ।
2021 ਦੇ ਵਿੱਚ ਯਾਨੀ ਕਿ ਆ ਗਈ, 3-4 ਸਾਲ ਹੀ ਹੋਏ ਸੀ।
ਤਿੰਨ ਚਾਰ, ਹਾਂਜੀ, ਮੰਨ ਕੇ ਚੱਲ 2 ਸਾਲ ਤਾਂ ਅਸੀਂ ਬੈਠੇ ਵੀ ਨਹੀਂ, 2 ਸਾਲ ਤੋਂ ਬਾਅਦ ਅਸੀਂ ਬੈਠੇ ਸੀ।
ਠੀਕ ਹੈ।
ਮੰਨ ਕੇ ਚੱਲ ਅਸੀਂ 20 ਚ ਬੈਠੇ ਸੀ, ਇੱਕ ਸਾਲ ਹੀ ਬੈਠੇ ਸੀ ਬਸ।
ਓਕੇ, ਠੀਕ ਹੈ। ਤੇ ਅਸੀਂ ਦੇਖ ਰਹੇ ਹਾਂ ਡਬਲ ਸਟੋਰੀ ਕੋਠੀ ਆ, ਕਿੰਨੇ ਕੁ ਫੁੱਟ ਏਰੀਆ, ਸਕੁਅਰ ਫੁੱਟ ਏਰੀਆ ਸੀ ਇਹ?
ਇਹ ਮੰਨ ਕੇ ਚਲੋ ਜੀ ਆਪਣਾ 128 ਫੁੱਟ ਲੰਮਾ ਸੀਗਾ ਆਪਣਾ ਤੇ 65 ਫੁੱਟ ਚੌੜਾ ਸੀਗਾ।
ਠੀਕ ਹੈ, ਠੀਕ ਹੈ। ਜੇ ਡਬਲ ਲਾਈਏ ਤਾਂ ਤਕਰੀਬਨ 26-2700 ਫੁੱਟ ਏਰੀਆ ਹੋਣਾ ਇਹ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਉਸ ਤੋਂ ਬਾਅਦ ਫਿਰ ਕੀ, ਜਦੋਂ ਕੋਠੀ ਆਈ ਤੁਸੀਂ ਸੋਚਦੇ ਹੋਵੋਗੇ ਕੀ ਬਣ ਗਿਆ ਤੇ ਕੀ ਕੀਤਾ ਜਾਵੇ, ਤੇ ਤੁਹਾਨੂੰ ਕਿੰਨਾ ਕੁ ਮੁਆਵਜ਼ਾ ਫਿਰ ਦੇ ਰਹੇ ਤੇ ਜਾਂ ਗੱਲਬਾਤ ਕੀਤੀ ਉਹਨਾਂ ਨੇ?
ਜਦੋਂ ਜੀ ਮੰਨ ਗਿਆ ਕੋਠੀ ਆ ਗਈ, ਮਨ ਤਾਂ ਬਹੁਤ ਦੁਖੀ ਆ ਵੀ ਚੱਲ ਵੀ ਹੁਣ ਪਾਈ ਸੀ ਵੀ ਹੁਣੀ ਵਿੱਚ ਆ ਗਈ ਰੋਡ ਦੇ, ਤੇ ਸਾਨੂੰ ਉਮੀਦ ਤਾਂ ਸੀਗੀ ਵੀ ਚੱਲ ਕੋਈ ਚੰਗਾ ਰੇਟ ਦੇਣਗੇ, ਪਰ ਉਮੀਦ ਖਰੇ ਉਤਰੇ ਨਹੀਂ।
ਹੂੰ ਹੂੰ ਜੀ,
ਮੰਨ ਕੇ ਚੱਲੋ ਇਹਨਾਂ ਨੇ 60 ਲੱਖ ਰੇਟ ਪਾਤਾ ਵੀ ਮੰਨ ਕੇ ਚੱਲੋ ਊਈਂ ਤੱਕ ਜੇ ਨਾ।
ਠੀਕ ਹੈ। ਅੱਛਾ, ਹੁਣ 60 ਲੱਖ ਰੁਪਈਆ ਤਕਰੀਬਨ ਦਿੱਤਾ ਤੁਹਾਨੂੰ?
ਹਾਂਜੀ ਹਾਂਜੀ।
ਤੇ ਇਹ ਕੋਠੀ ਤੇ ਸੁਖਪ੍ਰੀਤ ਕਿੰਨੇ ਕੁ ਪੈਸੇ ਲੱਗੇ ਜਦੋਂ ਮਤਲਬ ਤੁਸੀਂ ਬਣਾਈ ਆ, ਇਹ ਕੰਪਲੀਟ ਹੋਈ ਆ?
70 ਤੋਂ 75 ਲੱਖ ਰੁਪਈਆ ਲੱਗਾ ਜੀ ਸਾਡਾ।
ਅੱਛਾ,
ਮੰਨ ਕੇ ਚੱਲ ਮਗਰ ਵੀ ਬਹੁਤ ਜਗ੍ਹਾ ਸੀ ਸਾਡੀ ਪਸ਼ੂਆਂ ਦੀ, ਸਾਰੀ ਇੱਟ ਜਿਹੜਾ ਪਲਾਸਟਰ ਸੀ ਸਾਰੀ, ਇੱਕ ਇੱਟ ਨੰਗੀ ਨਹੀਂ ਸੀ।
ਠੀਕ ਹੈ, ਓਕੇ। ਅੱਛਾ, ਜਾਣੀ ਕਿ ਆਪਣੇ ਸੰਦ, ਟਰੈਕਟਰ, ਟਰਾਲੀਆਂ ਖੜਾਉਣ ਵਾਲੇ, ਬਾਕੀ ਡੰਗਰਾਂ ਦਾ, ਪਸ਼ੂਆਂ ਦਾ ਸਾਰਾ ਤੁਹਾਡਾ 70-75 ਲੱਖ ਰੁਪਈਆ ਲੱਗਿਆ ਹੋਇਆ ਸੀ ਉੱਥੇ।
ਹਾਂਜੀ ਹਾਂਜੀ, ਬਾਕੀ ਆਏ ਵੀ ਇੱਕ ਇੱਟ ਨੰਗੀ ਨਹੀਂ ਛੱਡੀ ਸੀ ਪਲਾਸਟਰ ਤੋਂ ਬਿਨਾਂ, ਵੀ ਬੱਚਾ ਵਾਲਾ ਕਹਿੰਦਾ ਵੀ ਤੂੜੀ ਵਾਲਾ ਵੀ ਚੱਲ ਵੀ ਤੂੜੀ ਵਾਲਾ ਹੀ ਆ, ਇਹਦੇ ਉਹ ਸਾਰਾ ਅੰਦਰੋਂ ਅੰਦਰੋਂ ਬਾਹਰੋਂ ਸਾਰਾ ਪਲਾਸਟਰ ਕਰਿਆ ਹੋਇਆ ਸੀ A to Z।
ਅੱਛਾ, ਠੀਕ ਹੈ। ਹੂੰ, ਠੀਕ ਹੈ। ਜਾਣੀ ਕਿ ਸਰਕਾਰ ਨੇ ਮੁਆਵਜ਼ਾ ਵੀ ਪੂਰਾ ਨਹੀਂ ਦਿੱਤਾ ਜਿਵੇਂ ਮਿਲਣਾ ਚਾਹੀਦਾ ਸੀ।
ਹਾਂਜੀ ਹਾਂਜੀ, ਸਹੀ ਮੁਆਵਜ਼ਾ ਨਹੀਂ ਮਿਲਿਆ ਸੀ ਇਹਦਾ, ਮੰਨ ਕੇ ਚੱਲੋ ਕਰੋੜਾਂ 'ਚ ਮਿਲਣੀ ਸੀਗੀ ਵੀ ਹੁਣ ਇਹ ਲੱਖਾਂ 'ਚ ਦਿੱਤੀ ਹੈ ਜੀ।
ਠੀਕ ਹੈ, ਠੀਕ ਹੈ। ਹੂੰ, ਠੀਕ ਹੈ। ਹੁਣ ਤੁਸੀਂ ਫਿਰ ਕੀ ਸੋਚਿਆ, ਕੀ ਪਲੈਨਿੰਗ ਫਿਰ? ਇਹ ਠੇਕੇਦਾਰਾਂ ਨੂੰ ਠੇਕਾ ਦਿੱਤਾ ਕਿ ਕੋਠੀ ਨੂੰ ਸ਼ਿਫਟ ਕੀਤਾ ਜਾ ਰਿਹਾ, ਕਿੱਥੇ ਸ਼ਿਫਟ ਕਰੋਗੇ ਹੁਣ?
ਸ਼ਿਫਟ ਜੀ ਇੱਧਰਲੀ ਸਾਈਡ ਕਰਾਂਗੇ ਜੀ ਆਪਾਂ, ਤੇ ਇਹਦੇ ਲਾਗਤ ਮੰਨ ਕੇ ਚੱਲੋ ਜੀ 11 ਲੱਖ ਰੁਪਏ ਵਾਂਗੂ ਇਹਨਾਂ ਦਾ ਠੇਕਾ ਹੋਇਆ ਜੀ ਆਪਣਾ, ਤੇ ਬਾਕੀ ਮੰਨ ਕੇ ਚੱਲੋ ਸਾਡਾ 15 ਦੇ ਨੇੜੇ ਚੱਲ ਜਾਣਾ, ਪੱਥਰ ਵੀ ਲਾਉਣਾ ਉਹ ਆਪਦੇ ਪੱਲੋਂ ਲਾਉਣਾ ਆਪਾਂ, ਤੇ ਨੀਹਾਂ ਬਣਾਉਣੇ ਆ ਮੰਨ ਕੇ ਚੱਲੋ ਆਹ ਦੇਖੋ ਵੀ ਖਰਚਾ ਹੁੰਦਾ ਸਾਡਾ ਵੀ ਨੀਹਾਂ ਬਣਾਉਣੇ ਤੇ ਲੇਬਰ ਬਹੁਤ ਪੈਂਦੀ ਹੈ।
ਠੀਕ ਹੈ ਜੀ। ਹੂੰ ਹੂੰ, ਠੀਕ ਹੈ, ਓਕੇ।
ਹਾਂਜੀ
ਨਹੀਂ, ਜਾਣੀ ਕਿ 15-17 ਲੱਖ ਇਹ, ਬਾਕੀ ਤੁਸੀਂ ਆਹ ਦੁਬਾਰਾ ਅਸੀਂ ਦੇਖ ਰਹੇ ਹਾਂ ਮਟੀਰੀਅਲ ਇੱਥੇ ਕਾਫੀ ਪਿਆ, ਪਸ਼ੂਆਂ ਦਾ ਬਣਾਉਣਾ ਹੋਣਾ, ਕੋਈ ਤੂੜੀ ਵਾਲਾ ਬਣਾਉਣਾ ਹੋਊ, ਸੰਦ ਖੜਨ ਵਾਲਾ ਉਹ ਵੀ ਬਣਾਉਣਾ ਹੀ ਹੋਣਾ।
ਹਾਂਜੀ, ਇਹ ਮੰਨ ਕੇ ਚੱਲੋ ਹਾਂਜੀ, ਉਹ ਗੱਲ ਵੱਖਰੀ ਆ, ਉਹ ਮੰਨ ਕੇ ਚੱਲੋ 25 ਤੋਂ 30 ਲੱਖ ਰੁਪਏ ਵਾਂਗੂ ਸਾਰਾ ਲੱਗੂਗਾ ਐਸਟੀਮੇਟ ਸਾਡਾ ਸਾਰੇ A to Z।
ਠੀਕ ਹੈ, Okay. ਜਾਣੀ ਕਿ ਸਰਕਾਰ ਨੇ ਜਿਹੜਾ 60 ਲੱਖ ਦਿੱਤਾ, ਤੁਹਾਡਾ ਤਾਂ ਤਕਰੀਬਨ 40-45 ਲੱਖ ਰੁਪਏ ਉੱਪਰ ਲੱਗ ਜਾਣਾ
ਹਾਂਜੀ ਹਾਂਜੀ, ਬਾਕੀ ਉਜਾੜ 'ਚ ਆ ਗਏ ਜਿਹਨੇ ਅਸੀਂ ਇਕੱਲੇ ਆ ਗਏ ਮੰਨ ਕੇ ਚੱਲੋ, ਪਰਿਵਾਰ ਤੋਂ ਵੱਖ ਹੋ ਗਏ ਸੀ।
ਜੀ। ਠੀਕ ਹੈ।
ਹੁਣ ਇੱਦਾਂ ਪਰਿਵਾਰ ਸਾਡਾ ਰੋਡ ਤੋਂ ਪਹਿਲੀ ਸਾਈਡ ਆ, ਅਸੀਂ ਇਕੱਲੇ ਇੱਧਰ ਆ।
ਅੱਛਾ, ਕਿੰਨੇ ਡੈਡੀ ਉਰੀ, ਕਿੰਨੇ ਭਰਾ ਨੇ ਸੁਪਰੀਤ ਤੁਹਾਡੇ?
ਮੈਂ ਸੱਤ ਭਾਈ ਆ ਜੀ ਮੇਰੇ ਡੈਡੀ।
ਠੀਕ ਹੈ। ਉਹ ਅਸੀਂ ਦੇਖ ਰਹੇ ਸੀ ਉਧਰ ਸਾਰੀਆਂ ਕੋਠੀਆਂ ਤੁਹਾਡੀਆਂ ਨੇ ਉਹ?
ਹਾਂਜੀ, ਉਹ ਸੱਤੇ ਭਾਈ ਭਰਾ ਮੰਨ ਗਏ ਜੀ ਆਪਣੇ,
ਠੀਕ ਹੈ। ਅੱਛਾ, ਸੱਤਾਂ ਚੋਂ ਤੁਸੀਂ ਇਕੱਲੇ ਇੱਧਰ ਆ ਗਏ ਹੁਣ?
ਇਕੱਲੇ ਇੱਧਰ ਆ ਗਏ ਜੀ ਅਸੀਂ।
ਓਕੇ, ਠੀਕ ਹੈ।
ਹਾਂ, ਸੇ ਉੱਧਰ ਰਹਿ ਗਏ ਜੀ।
ਬਿਲਕੁਲ ਵੱਖ ਹੀ ਹੋ ਗਏ ਤੁਸੀਂ ਤਾਂ ਫਿਰ ਇੱਕ ਰੋਡ ਤੋਂ ਇੱਕ ਪਾਸੇ ਇਕੱਲੇ, ਕਿਤੇ ਨਾ ਕਿਤੇ ਇਹ ਵੀ ਮਹਿਸੂਸ ਕਰੋਗੇ ਕਿ ਜੇ ਹੁੰਦਾ ਵੀ ਇਕੱਲੇ ਰਹਿ ਗਏ ਇੱਧਰਲੇ ਪਾਸੇ ਜੀ।
ਹਾਂਜੀ ਹਾਂਜੀ ਹਾਂਜੀ, ਇਹਦਾ ਫਿਰ ਬਾਰਡਰ ਵਾਲਾ ਕੰਮ ਹੀ ਹੋ ਗਿਆ ਜੀ ਇੱਕ ਤਰ੍ਹਾਂ ਨਾਲ।
ਠੀਕ ਹੈ। ਹੂੰ, ਕਿਉਂਕਿ ਇੱਕ ਕੰਧ ਨਿਕਲ ਗਈ ਵਿੱਚ।
ਕੰਧ ਹੀ ਨਿਕਲ ਗਈ ਜੀ, ਮੰਨ ਕੇ ਚੱਲੋ ਪਰਿਵਾਰ 'ਚ ਪਾੜਾ ਹੋ ਗਿਆ ਵੀ ਪਾੜ ਹੀ ਪੈ ਗਿਆ ਇੱਕ ਤਰ੍ਹਾਂ ਨਾਲ।
ਠੀਕ ਹੈ। ਹੁਣ ਬਾਕੀ ਜਿਹੜਾ ਤੁਸੀਂ ਇਹ ਸ਼ਿਫਟ ਕਰਾ ਰਹੇ ਹੋ, ਇਹ ਕੋਈ ਮੁਆਵਜ਼ੇ ਦੀ ਤੁਸੀਂ ਸਰਕਾਰ ਨਾਲ ਗੱਲਬਾਤ ਕੀਤੀ ਜਾਂ ਨਹੀਂ ਕੀਤੀ?
ਹਾਂਜੀ, ਉਹ ਡੀਸੀ ਸਾਹਿਬ ਤੇ ਡੀਆਰ ਸਾਹਿਬ ਨੇ ਸਹਿਯੋਗ ਵਿਸ਼ਵਾਸ ਦਿਵਾਇਆ ਸੀ ਸਾਨੂੰ ਵੀ ਤੁਸੀਂ ਸ਼ਿਫਟ ਕਰ ਲਓ, ਵੀ ਰੁਪਈਏ ਚੱਕ ਲਓ ਮੰਨ ਕੇ ਚਲੋ 60 ਲੱਖ ਵੀ ਮੁਆਵਜ਼ਾ ਜਿੰਨਾ ਮੰਨ ਕੇ ਚਲੋ ਤੁਹਾਡਾ ਬਣੂਗਾ ਵੀ ਸ਼ਿਫਟ ਕਰਾਈ ਦਾ ਵੀ ਉਹ ਅਸੀਂ ਦਵਾਵਾਂਗੇ ਤੁਹਾਨੂੰ।
ਹੂੰ ਹੂੰ ਜੀ, ਹੂੰ ਜੀ, ਠੀਕ ਹੈ। ਬਿਲਕੁਲ। ਹੁਣ ਲੱਗੇ ਪਏ ਹੋ ਦੁਬਾਰਾ, ਉਹਦਾ ਕਹਿਣਾ ਆਪਣਾ ਸਾਰਾ ਜਿਹੜਾ ਰੈਣ ਬਸੇਰਾ ਉਹ ਦੁਬਾਰਾ ਕਰਨਾ ਪੈ ਗਿਆ ਤੁਹਾਨੂੰ।
ਹਾਂਜੀ ਹਾਂਜੀ, ਦੁਬਾਰਾ ਕਰਨਾ ਪੈ ਗਿਆ ਮੰਨ ਕੇ ਚੱਲ, ਇਹ ਤਾਂ ਸਾਲ ਹੀ ਬੈਠੇ ਸੀ ਬਸ, ਸਾਲ ਤੋਂ ਬਾਅਦ ਫਿਰ ਉਹੀ ਗੱਲ ਆ ਵੀ ਸਾਨੂੰ ਤਾਂ ਮੰਨ ਕੇ ਚੱਲ ਦੁੱਖ ਹੀ ਹੁੰਦਾ ਇੱਕ ਤਰ੍ਹਾਂ ਨਾਲ।
ਹੂੰ, ਬਿਲਕੁਲ। ਸੋ ਪਰਿਵਾਰ ਨਵੀਂ ਕੋਠੀ ਦੇ ਵਿੱਚ 1 ਸਾਲ ਬੈਠਿਆ ਤੇ ਉਸ ਤੋਂ ਬਾਅਦ ਭਾਰਤ ਮਾਲਾ ਪ੍ਰੋਜੈਕਟ ਆਇਆ ਤੇ ਉਸ ਨੇ ਸਾਈਡ ਤੇ ਕਰਨ ਲਈ ਕਿਹਾ, ਮੁਆਵਜ਼ਾ ਵੀ ਦਿੱਤਾ, ਮੁਆਵਜ਼ਾ ਵੀ ਬਹੁਤ ਘੱਟ। ਬਾਈ ਜੀ ਉਰੀ ਮੌਜੂਦ ਨੇ। ਵੀ ਜੀ, ਕੀ ਨਾਮ ਹੈ ਜੀ ਆਪਣਾ?
ਸੁਖਪਾਲ ਸਿੰਘ ਹੈ ਜੀ।
ਅੱਛਾ, ਸੁਖਪਾਲ ਸਿੰਘ ਜੀ, ਕੀ ਲੱਗਦੇ ਨੇ ਸੁਪਰੀਤ ਤੁਹਾਡੇ?
ਇਹ ਮੇਰੇ ਚਾਚਾ ਜੀ ਦੇ ਮੁੰਡੇ ਆ ਜੀ।
ਠੀਕ ਹੈ ਜੀ। ਕਿਵੇਂ ਲੱਗਦਾ 1.5 ਸਾਲ ਪ੍ਰੋਜੈਕਟ ਵੀ ਰੁਕਿਆ ਰਿਹਾ, ਪਹਿਲਾਂ ਕੀ ਦਿੰਦੇ ਸੀ? ਮਤਲਬ ਤੁਸੀਂ ਇੱਕ ਮੁਸ਼ੱਕਤ ਕਹਿ ਦਈਏ, ਕਾਫੀ ਮੁਸ਼ੱਕਤ ਕਰਕੇ ਇੰਨਾ ਜਿਹੜਾ ਮੁਆਵਜ਼ਾ ਲਿਆ।
ਹਾਂਜੀ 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 ਹਾਂਜੀ, ਬਿਲਕੁਲ ਜੀ, ਅਸੀਂ ਬਹੁਤ ਮੁਸ਼ੱਕਤ, 1.5 ਸਾਲ ਇਹ ਪ੍ਰੋਜੈਕਟ ਰੁਕਿਆ ਰਿਹਾ ਇੱਥੇ। ਇਹ ਉਚਿਤ ਮੁਆਵਜ਼ਾ ਨਹੀਂ ਇਹਨਾਂ ਨੂੰ ਮਿਲ ਰਿਹਾ ਸੀ, ਕਿਉਂਕਿ ਇਹ 75 ਲੱਖ ਰੁਪਏ ਦੀ ਲਾਗਤ ਹੈ ਤੇ 60 ਲੱਖ ਰੁਪਈਆ ਮਿਲਣਾ, ਦੇਖੋ ਜੀ ਇਹ ਤਾਂ ਬੇਇਨਸਾਫੀ ਗੱਲ ਹੈ ਜੀ। ਤੇ ਇਸ ਹਿਸਾਬ ਨਾਲ ਅਸੀਂ ਕਹਿੰਦੇ ਹਾਂ ਵੀ ਅਸੀਂ ਵੀ ਭਾਰਤ ਦੇ ਨਾਗਰਿਕ ਹਾਂ, ਸਾਡੇ ਨਾਲ ਜੇ ਕੋਈ ਆਪਣੇ ਮਨੋਰਥ ਦੇ ਲਈ ਕੋਈ ਵੀ ਆਪਾਂ ਪ੍ਰੋਜੈਕਟ ਲਾਉਂਦੇ ਹਾਂ ਤੇ ਇਹ ਤਾਂ ਨਹੀਂ ਵੀ ਅਗਲੇ ਨੂੰ ਉਜਾੜਿਆ ਜਾਵੇ। ਜੇ ਉਜਾੜਿਆ ਜਾਵੇ ਤਾਂ ਕੀ ਭਾਰਤਮਾਲਾ ਪ੍ਰੋਜੈਕਟ ਐਕਟ ਇਹ ਕਹਿੰਦਾ ਵੀ ਉਹਨੂੰ ਉਜਾੜ ਕੇ ਪਾਸੇ ਕਰ ਦਿਓ? ਬਣਦਾ ਉਚਿਤ ਮੁਆਵਜ਼ਾ ਦਿੱਤਾ ਜਾਵੇ, ਘਰ ਦੀ ਥਾਂ ਘਰ ਬਣਾਇਆ ਜਾਏ ਜਾਂ ਉਹਨੂੰ ਝਾੜਾ ਪੱਤਾ ਜੋ ਵੀ ਬਣਦਾ ਉਹ ਤਾਂ ਦਿੱਤਾ ਜਾਂਦਾ। ਪਰ ਸਾਲ ਡੇਢ ਸਾਲ ਦੀ ਜੱਦੋ ਜਹਿਦ ਤੋਂ ਬਾਅਦ ਚਲੋ ਜੀ ਇਹਨਾਂ ਦਾ ਜੋ ਫੈਸਲਾ ਹੋਇਆ, ਸਾਡੇ ਮਾਨਯੋਗ ਡੀਸੀ ਸਾਹਿਬ, ਡੀਆਰਓ ਸਾਹਿਬ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ ਜੀ, ਹੁਣ ਅਸੀਂ ਕੀ ਕਰ ਸਕਦੇ ਹਾਂ, ਤੇ ਬਸ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਸੀਂ ਕੋਠੀ ਸ਼ਿਫਟ ਕਰ ਲਓ, ਤੁਹਾਡੀ ਕੁਛ ਨਾ ਕੁਛ ਅਸੀਂ ਸਰਕਾਰ ਤੋਂ ਮਦਦ ਕਰਵਾਵਾਂਗੇ। ਉਹਦੇ ਕਰਨ ਦੇ ਬਾਵਜੂਦ ਚਲੋ ਜੀ ਫਿਰ ਇਹ ਅੰਤ ਨੂੰ ਇਹ ਫੈਸਲਾ ਲੈਣਾ ਪਿਆ ਤੇ ਇਹਨਾਂ ਨੇ ਫਿਰ ਇਸ ਠੇਕੇਦਾਰ ਨਾਲ ਐਗਰੀਮੈਂਟ ਕਰਕੇ ਇਹ ਕੋਠੀ 300 ਫੁੱਟ ਆਪਦੇ ਵਾਹਣ 'ਚ ਸ਼ਿਫਟ ਕਰਨ ਦਾ ਜੋ ਆਪਣਾ ਕਾਰਜ ਆਰੰਭ ਕੀਤਾ। ਪਰ ਹੁਣ ਵੀ ਇਹਨਾਂ ਦੇ ਹਾਲਾਤ ਜਿਹੜੇ ਜੀ ਜਿਸ ਪਾਸੇ ਕੋਠੀ ਸ਼ਿਫਟ ਹੋ ਰਹੀ ਹੈ, ਬਿਲਕੁਲ ਇਹ ਇਕੱਲੇ ਰਹਿ ਗਏ। ਰੋਹੀ ਰਾਂਝ ਵਾਲਾ ਕੰਮ ਆ, ਹਾਲਾਤਾਂ ਦੇ ਆਧਾਰ ਦੇ ਉੱਤੇ ਇੰਨਾ ਇੰਨਾ 12-15 ਫੁੱਟ ਉੱਚਾ ਪ੍ਰੋਜੈਕਟ ਹੋ ਗਿਆ, ਇਹ ਤਾਂ ਬਿਲਕੁਲ ਵੰਡ ਹੋ ਗਈ, ਵੱਖਰੇ ਹੋ ਗਏ।
ਇਹ ਤਾਂ ਕੰਧ ਨਿਕਲ ਗਈ ਵਿੱਚੋਂ ਜਮੀ, ਆਪਾਂ ਕਹਿ ਦਈਏ ਇੱਕ ਪਾਸਾ ਹੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਕੰਧ ਨਿਕਲ ਗਈ ਜੀ, ਐਡੀ ਉੱਡੀ ਮਤਲਬ ਆਰ ਹੋ ਗਏ। ਕੱਲ੍ਹ ਨੂੰ ਹਾਲਾਤਾਂ ਦੇ ਵਿੱਚ ਇਹਨਾਂ ਦੇ ਰਹਿਣ ਯੋਗ ਤਾਂ ਹੈ ਨਹੀਂ, ਪਰ ਚਾਰੇ ਇੱਕ ਜ਼ਿੰਦਗੀ ਨੂੰ ਜਿਸ ਤਰ੍ਹਾਂ ਕੱਟਣਗੇ ਉਹ ਇਹਨਾਂ ਨੂੰ ਪਤਾ ਵੀ ਇਹ ਕਿਵੇਂ ਇੱਕ ਸੰਕਟ ਨਿਭਾਉਣਗੇ। ਪਰ ਹੁਣ ਵੀ ਅਸੀਂ ਉਮੀਦ ਕਰਦੇ ਹਾਂ ਵੀ ਇਹਨਾਂ ਨੂੰ ਕੁਛ ਨਾ ਕੁਛ, ਜਿਸ ਤਰ੍ਹਾਂ ਹੁਣ ਇਹਨਾਂ ਦਾ 12 ਲੱਖ ਰੁਪਈਆ ਤਾਂ ਸ਼ਿਫਟ ਕਰਨ ਦਾ ਹੈਗਾ, 12 ਲੱਖ ਰੁਪਈਆ ਇਹਨਾਂ ਨੇ ਚਾਰ ਦੀਵਾਰੀ, ਪਸ਼ੂਆਂ ਦੀ ਫਰਸ਼ਾਂ ਵਗੈਰਾ 20 ਤੋਂ 25 ਲੱਖ ਦੀ ਲਾਗਤ ਆਉਣੀ ਹੈ, ਜਿਹਦੇ ਕਾਰਨ 60 ਮਿਲਿਆ, 25 ਲੱਖ ਰੁਪਈਆ ਜੋ ਸ਼ਿਫਟ ਕਰਨ ਦਾ ਉਹਨਾਂ ਕੁ ਦਾ ਸਰਕਾਰ ਇਹਨਾਂ ਨੂੰ ਦੇਵੇ। ਅਸੀਂ ਤਾਂ ਇਹੀ ਤੁਹਾਡੀ ਮਦਦ ਰਾਹੀਂ ਚਾਹੁੰਦੇ ਹਾਂ ਵੀ ਇਸੇ ਲਈ ਸਰਕਾਰ ਤੋਂ ਉਮੀਦ ਕਰਦੇ ਹਾਂ ਵੀ ਸਾਨੂੰ ਇਹਨੂੰ 20-25 ਲੱਖ ਰੁਪਈਆ ਦੇ ਕੇ ਇੱਕ ਮਲਮ ਦਾ ਕੰਮ ਕਿਸਾਨ ਦੇ ਕੀਤਾ ਜਾਵੇ।
ਬਿਲਕੁਲ ਵੀਰ ਜੀ, ਗੱਲਬਾਤ ਕੀਤੀ ਆ, ਜਾਣੀ ਕਿ ਤੁਸੀਂ ਸਕੇ ਭਰਾ ਹੋ, ਤੁਹਾਡੇ ਮਤਲਬ ਚਾਚੇ ਤਾਏ ਹੋ ਸਾਰੇ, ਉਹ 6 ਘਰ ਉੱਧਰ ਰਹਿ ਗਏ, ਇੱਕ ਘਰ ਇਕੱਲੇ ਹੀ ਰਹਿ ਗਿਆ ਇੱਧਰਲੇ ਪਾਸੇ।
ਹਾਂਜੀ ਹਾਂ, ਇਹ ਇਕੱਲਾ ਰਹਿ ਗਿਆ ਜੀ। ਇਹਨਾਂ ਦੀ ਜਿਹੜੀ ਪ੍ਰਾਪਰਟੀ ਸੀ ਨਾ, ਪ੍ਰਾਪਰਟੀ ਇਹਨਾਂ ਦੀ ਇੱਧਰ ਸੀਗੀ। ਇਹ ਪ੍ਰਾਪਰਟੀ ਇੱਧਰ ਰਹਿਣ ਦੇ ਕਾਰਨ ਕਰਕੇ ਬਾਕੀ ਦੂਸਰੇ ਪਾਸੇ ਕੋਠੀ ਮੂਹਰੇ ਰਸਤਾ ਸੀਗਾ, ਪੱਕੀ ਸੜਕ, ਉਹ ਜਾ ਨਹੀਂ ਸਕਦਾ। ਇਹਨਾਂ ਨੂੰ ਕੋਠੀ ਸ਼ਿਫਟ ਕਰਨ ਦਾ ਜੋ ਫਿਲਹਾਲ ਮਤਲਬ ਇਦੋਂ ਵੱਧ ਕੋਈ ਹੋਰ ਸਵੀਲਾ ਹੀ ਹੈ ਨਹੀਂ ਸੀ। ਇਹੀ ਸਵੀਲਾ ਸੀਗਾ ਵੀ ਆਪਦੇ ਸ਼ਿਫਟ ਕਰਨ ਦੀ ਪੈਲੀ ਪ੍ਰਾਪਰਟੀ ਦੇ ਕਾਰਨ ਇੱਧਰ ਆਉਣਾ ਪਿਆ।
ਠੀਕ ਹੈ। ਬਾਕੀ ਮੁਆਵਜ਼ੇ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸਰਕਾਰ ਪਹਿਲਾਂ ਕਹਿੰਦੀ ਹੁੰਦੀ ਸੀ ਕਿ ਇੰਨਾ ਮੁਆਵਜ਼ਾ ਦਵੋਗੇ ਜਦੋਂ ਜ਼ਮੀਨ ਲੈਣੀ ਆ ਤੁਹਾਡੀ, ਇੱਕ ਕਿਸਾਨ ਦੀ ਪੈਲੀ ਆ, ਉਹਨੂੰ ਲਵਾਂਗੇ ਤਾਂ ਚੌਗੁਣਾ ਚਾਰ ਗੁਣਾ ਜਿੰਨਾ ਰੇਟ ਹੋਊਗਾ, ਜਾਂ ਕਿਵੇਂ ਪੈਸੇ ਕਿਵੇਂ ਮਿਲੇ ਨੇ ਤੁਹਾਨੂੰ?
ਬਿਲਕੁਲ ਜੀ, ਬੇਇਨਸਾਫੀ, ਧੱਕਾ ਹੋਇਆ। ਪਹਿਲਾਂ ਸਾਨੂੰ ਬਰਨਾਲੇ ਦਾ 27 ਲੱਖ ਰੁਪਈਆ ਦੇ ਰਹੇ ਸੀ, ਕਹਿੰਦੇ ਤੁਹਾਡਾ ਜਿਹੜਾ ਐਗਟ ਰੇਟ ਹੈ ਨਾ, ਕਲੈਕਟ ਰੇਟ, ਉਹ ਤੁਹਾਡਾ 6 6.5 ਲੱਖ ਹੈ, ਉਹਨੂੰ ਮਲਟੀਬਿਡ ਲਾ ਕੇ ਤੁਹਾਨੂੰ ਸਿਰਫ ਤੋਂ ਸਿਰਫ 27 ਲੱਖ ਮਿਲੂ।
ਜੀ
ਉਸ ਤੋਂ ਬਾਵਜੂਦ ਅਸੀਂ ਵਿਰੋਧ ਕੀਤਾ ਬਰਨਾਲੇ ਜ਼ਿਲ੍ਹੇ ਦੇ 12 ਪਿੰਡਾਂ ਨੇ।
ਠੀਕ ਹੈ
ਵਿਰੋਧ ਕਰਨ ਦੇ ਬਾਵਜੂਦ ਬਠਿੰਡਾ ਜ਼ਿਲ੍ਹੇ ਦੇ ਵਿੱਚ 51 ਲੱਖ ਹੋ ਗਿਆ ਸੀਗਾ, ਉਹਦੇ ਨਾਲ ਵਾਰਡ ਅਟੈਚ ਕਰਾ ਕੇ ਅਸੀਂ ਬੜੀ ਮੁਸ਼ੱਕਤ ਦੇ ਨਾਲ ਅਗਲਾ 51 ਲਿਆ।
ਜੀ,
ਫਿਰ ਵੀ ਸਾਡੇ ਮਨ ਨੂੰ ਸੰਤੁਸ਼ਟੀ ਨਹੀਂ ਆਈ, ਕਿਉਂਕਿ ਸਾਡੀਆਂ ਅੱਜ ਮਾਰਕੀਟ ਰੇਟਾਂ ਦਾ 80 85 ਲੱਖ ਰੁਪਈਆ ਕਿੱਲਾ ਤੇ ਦਫਾੜ ਕੀਤੇ ਗਏ ਆ, ਕੋਰਨਰ ਤੋਂ ਕੋਰਨਰ ਵਾਹਣ ਵੱਢੇ ਗਏ ਆ।
ਠੀਕ ਹੈ, ਬਿਲਕੁਲ, ਯਾਨੀ ਕਿ ਤੁਹਾਡਾ 51 ਲੱਖ ਰੁਪਏ ਪ੍ਰਤੀ ਏਕੜ ਲਿਆ।
ਹਾਂ ਜੀ, ਏਕੜ ਲਿਆ। ਉਸ ਤੋਂ ਬਾਅਦ ਜੀ ਮਾਨਯੋਗ ਸਾਡੇ ਡੀਸੀ ਸਾਹਿਬਾਨ ਸੀ, ਉਹਨਾਂ ਦੇ ਸਹਿਯੋਗ ਨਾਲ ਅਸੀਂ ਕਮਿਸ਼ਨਰ ਸਾਹਿਬ ਦੇ ਕੇਸ ਲਾਏ। ਉਹਨਾਂ ਨੇ ਸਾਡਾ 15 ਲੱਖ ਰੁਪਈਏ ਦੀ ਬੜੋਤਰੀ ਕਰਾਈ, ਜਿਹਦੇ ਵਿੱਚੋਂ ਸਾਡਾ 7 ਲੱਖ ਰੁਪਈਆ ਉਹ ਵੀ ਰੱਖ ਗਏ। ਇਹ ਐਨਐਚ ਵਾਲੇ ਰੋਡ ਵਾਲਿਆਂ ਨੇ 7 ਲੱਖ ਰੁਪਈਆ ਜੋ ਦਫਾੜ ਦਾ ਸਾਡਾ ਬਰਨਾਲੇ ਜ਼ਿਲ੍ਹੇ ਦਾ, ਉਹ ਵੀ ਇਹ ਹਜੇ ਦੇ ਨਹੀਂ ਰਹੇ ਸਾਨੂੰ, ਕੋਰਟਾਂ ਦੇ ਚੱਕਰ ਲਵਾ ਰਹੇ ਆ। ਸਾਡੇ ਨਾਲ ਬੇਇਨਸਾਫੀ, ਬਹੁਤ ਧੱਕਾ ਕੀਤਾ ਜੀ ਇਹ ਭਾਰਤਮਾਲਾ ਪ੍ਰੋਜੈਕਟ ਨੇ। ਸਾਡੇ ਘਰਾਂ ਨੂੰ ਬਰਬਾਦ, ਸਾਡੀਆਂ ਪ੍ਰਾਪਰਟੀਆਂ ਨੂੰ ਬਰਬਾਦ, ਸਾਨੂੰ ਉਚਿਤ ਮੁਆਵਜ਼ੇ ਨਹੀਂ ਮਿਲੇ। ਜੋ ਸੰਤਾਪ ਅਸੀਂ ਭੋਗਿਆ ਜਾਂ ਭੋਗਾਂਗੇ ਜਿਸ ਤਰ੍ਹਾਂ ਜੀ ਹੁਣ ਇਹਨਾਂ ਦੇ ਵਿੱਚ ਦੇਖੋ, ਇੰਨਾ ਜਿਹੜਾ ਪਾਣੀ ਹੈ, ਇਹਨਾਂ ਨੇ ਪਨਾਲੇ ਬਣਾਤੇ, ਉਹ ਸਾਡੀਆਂ ਪੈਲੀਆਂ ਜੋ ਬਚੀਆਂ ਉਹਨਾਂ ਦੇ ਵਿੱਚ ਛੱਪੜ ਲਾ ਦੇਣਗੇ, ਜੋ ਸਾਡੀਆਂ ਫਸਲਾਂ ਵੀ ਮਰਨੀਆਂ, ਆਉਣ ਵਾਲੀਆਂ ਸਾਡੀਆਂ ਨਸਲਾਂ ਨੂੰ, ਪੀੜ੍ਹੀਆਂ ਨੂੰ ਉਹ ਵੀ ਬਹੁਤ ਵੱਡਾ ਇੱਕ ਧੱਕਾ ਲੱਗ ਰਿਹਾ ਜੀ। ਪਰ ਅਸੀਂ ਬਿਆਨ ਨਹੀਂ ਕਰ ਸਕਦੇ, ਜਿਹਦੇ ਇਹ ਬਣਨ ਨਾਲ ਸਾਨੂੰ ਦੁੱਖ ਦਾ ਜਾਂ ਸੰਤਾਪ ਭੋਗਣਾ ਪਊ। ਬਹੁਤ ਸਾਡੇ ਨਾਲ ਬੇਇਨਸਾਫੀ ਹੋਈ, ਸਾਨੂੰ ਕੋਈ ਇਹਦੀ ਲੋੜ ਨਹੀਂ ਸੀ, ਨਾ ਅਸੀਂ ਕੋਈ ਚੜ੍ਹ ਸਕਦੇ ਹਾਂ, ਨਾ ਇਹ ਕੋਈ ਸਾਡੇ ਲਈ ਕੋਈ ਅਸੀਂ ਰੁਜ਼ਗਾਰ ਜਾਂ ਕੋਈ ਕਾਰੋਬਾਰ ਕਰ ਸਕਦੇ ਹਾਂ। ਇਹ ਤਾਂ ਇੱਕ ਸਾਡੇ ਲਈ ਬਹੁਤ ਵੱਡੀ ਇੱਕ ਆਫਤ ਤੇ ਮੁਸੀਬਤ ਬਣ ਕੇ ਆਈ ਹੈ।
ਬਿਲਕੁਲ। ਵੈਸੇ ਸੁਖਪਾਲ ਜੀ, ਬਹੁਤੇ ਲੋਕ ਜਾਂ ਸਰਕਾਰਾਂ ਇਹ ਗੱਲਾਂ ਕਰਦੀਆਂ ਨੇ ਕਿ ਕਿਸਾਨ ਨੇ ਜਿਹੜੇ ਅੜਿੱਕੇ ਲਾਈ ਜਾਂਦੇ ਨੇ ਡਿਵੈਲਪਮੈਂਟ 'ਚ, ਅੜਿੱਕੇ ਲਾਉਂਦੇ ਨੇ ਸੜਕਾਂ 'ਚ, ਅੜਿੱਕੇ ਲਾਉਂਦੇ ਨੇ ਨੈਸ਼ਨਲ ਹਾਈਵੇ 'ਚ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਤਾਂ ਹੱਡ ਬੀਤੀ ਹੋ ਗਈ ਤੁਹਾਡੇ ਤੇ ਗੱਲ।
ਬਿਲਕੁਲ ਕਿਸਾਨ ਨਹੀਂ ਜੀ, ਅਸੀਂ ਕੋਈ ਵੀ ਆਪਣੇ ਵਿਕਾਸ ਦਾ ਵਿਰੋਧ ਨਹੀਂ ਕਰਨਾ ਚਾਹੁੰਦੇ। ਅਸੀਂ ਵੀ ਨਾਗਰਿਕ ਹਾਂ ਭਾਰਤ ਦੇ, ਅਸੀਂ ਕਹਿੰਦੇ ਹਾਂ ਵੀ ਸਾਡੇ ਡਿਵੈਲਪਮੈਂਟ ਹੋਵੇ, ਵਿਕਾਸ ਹੋਵੇ, ਪਰ ਵਿਕਾਸ ਹੋਣ ਦਾ ਕੋਈ ਕਾਰਨ ਤਾਂ ਹੋਵੇ, ਤਰੀਕਾ ਵੀ ਤਾਂ ਹੋਵੇ। ਜਿਸ ਬੰਦੇ ਨੇ ਕੋਈ ਆਪਣੀ ਇੰਡਸਟਰੀ ਬਣਾਉਣੀ ਆ, ਕੋਈ ਚੀਜ਼ ਬਣਾਉਣੀ ਆ, ਟੋਲ ਲਾਉਣੇ ਆ, ਮੁਆਵਜ਼ੇ, ਉਹਨੂੰ ਕੁਛ ਨਾ ਕੁਛ ਤਾਂ ਸੋਚਣਾ ਚਾਹੀਦਾ ਨਾ ਵੀ ਜਿਹੜਾ ਅੱਜ ਰੋਜ਼ ਦੀ ਰੋਜੀ ਉਹਦੀ ਪੈਲੀ ਆ, ਜੋ ਪ੍ਰਾਪਰਟੀ ਨਾਲ ਪੀੜ੍ਹੀਆਂ ਤੋਂ ਜੁੜਿਆ, ਉਹ ਬਰਬਾਦ ਹੋ ਰਹੀ ਹੈ। ਉਹ ਆਪਦੇ ਪਰਿਵਾਰ ਪਾਲ ਰਿਹਾ, ਪੀੜ੍ਹੀ ਦਰ ਪੀੜ੍ਹੀ ਪਾਲ ਰਿਹਾ। ਜਦੋਂ ਅੱਜ ਉਹਦੀ ਜ਼ਮੀਨ ਰਿਕਵੇਅਰ ਹੋ ਗਈ, ਜੋ ਦਫਾੜਾਂ 'ਚ ਵੰਡੀ ਗਈ, ਵਾਹੁਣ ਯੋਗ ਨਹੀਂ ਰਿਹਾ, ਤਾਂ ਕਰੂ ਤਾਂ ਕਰੂ ਕੀ? ਜੇ ਉਹ ਆਪਦੇ ਮੁਆਵਜ਼ੇ ਮੰਗਦਾ, ਉਹ ਆਪਦੇ ਹੱਕ ਮੰਗਦਾ, ਤਾਂ ਉਹਦੇ ਉੱਤੇ ਸਗਾ ਐਲੀਗੇਸ਼ਨ ਇਹੋ ਜਿਹੀਆਂ ਲਾਈ ਜਾਂਦੀਆਂ ਜੀ, ਇਹ ਤਾਂ ਵਿਰੋਧ ਕਰਦੇ ਆ, ਇਹ ਤਾਂ ਪ੍ਰੋਜੈਕਟ ਰੋਕ ਰਹੇ ਆ, ਇਹ ਤਾਂ ਜੀ ਵਿਕਾਸ ਨਹੀਂ ਹੋਣ ਦਿੰਦੇ। ਇਹ ਬਿਲਕੁਲ ਗਲਤ ਗੱਲਾਂ ਜੀ। ਕੋਈ ਅਸੀਂ ਵਿਕਾਸ ਨੂੰ ਨਹੀਂ ਰੋਕਣਾ ਚਾਹੁੰਦੇ। ਅਸੀਂ ਤਾਂ ਉਚਿਤ ਜੋ ਬਣਦਾ, ਜੋ ਸਾਡਾ ਮੁਆਵਜ਼ਾ ਬਣਦਾ ਸਾਨੂੰ ਦਿੱਤਾ ਜਾਵੇ। ਜੋ ਸਾਡਾ ਨੁਕਸਾਨ ਹੋਣਾ ਪਹਿਲਾਂ ਵੀ ਹੋ ਚੁੱਕਿਆ, ਕਿਉਂਕਿ ਜਿਹੜੀ ਕੋਰਨਰ ਤੋਂ ਕੋਰਨਰ ਦੇ ਦਫਾੜ ਗਈ, ਖੂੰਜੇ ਰਹਿ ਗਏ, ਵਾਹੁਣ ਯੋਗ ਨਹੀਂ ਰਹੀਆਂ। ਉਸ ਤੋਂ ਬਾਅਦ ਜਿਹੜਾ ਉਤਲਾ ਪਾਣੀ ਸਾਰਾ ਜਿਹੜੀਆਂ ਸਾਡੀਆਂ ਪ੍ਰਾਪਰਟੀਆਂ ਬਚੀਆਂ ਥੋੜ੍ਹੀਆਂ ਮੋਟੀਆਂ ਨੂੰ ਖਰਾਬ ਕਰੂ, ਬਰਬਾਦ ਕਰੂ। ਇਸ ਹਿਸਾਬ ਨਾਲ ਸਾਡੀਆਂ ਤਾਂ ਜੋ ਉਮੀਦਾਂ, ਜੋ ਸਾਡੇ ਸੰਤਾਪ ਹੈ, ਉਦੋਂ ਦੇਖਿਆ ਜਾਵੇ। ਅਸੀਂ ਕੋਈ ਮਤਲਬ ਬੇਇਨਸਾਫੀ ਜਾਂ ਪ੍ਰੋਜੈਕਟ ਨੂੰ ਜਾਂ ਕੋਈ ਅਸੀਂ ਆਪਦੇ ਮਤਲਬ ਇਹ ਨਹੀਂ ਗੱਲ ਚਾਹੁੰਦੇ ਕਿ ਵੀ ਅਸੀਂ ਕੋਈ ਵਿਕਾਸ ਨੂੰ ਰੋਕਣਾ ਚਾਹੁੰਦੇ ਹਾਂ। ਅਸੀਂ ਤਾਂ ਉਚਿਤ ਮੁਆਵਜ਼ੇ ਮੰਗਦੇ ਵੀ ਸਾਨੂੰ ਦੇ ਦਿਓ ਜੀ, ਕੋਈ ਗੱਲ ਨਹੀਂ, ਆਪਦਾ ਵਿਕਾਸ ਕਰੋ।
ਇਸ ਕਰਕੇ ਜੀ ਇਹ ਤਾਂ ਬਿਲਕੁਲ ਸਰਕਾਰਾਂ ਬਿਨਾਂ ਗੱਲ ਤੋਂ ਅੱਜ ਇਹੋ ਜਿਹੇ ਮਤਲਬ ਆਪਣੇ ਪੂਰਿਆਂ ਤੇ ਉਤਰੀਆਂ ਗਈਆਂ। ਇਹਨਾਂ ਨੂੰ ਕੋਈ ਕਿਸੇ ਜ਼ਿਮੀਂਦਾਰ ਦੀ, ਕਿਸਾਨ ਦੀ, ਕੋਈ ਨਾਗਰਿਕ ਦੀ ਨਹੀਂ, ਇਹਨਾਂ ਨੂੰ ਆਪਦੇ ਮਨੋਰਥ ਲਈ ਹੈ।
ਬਿਲਕੁਲ, ਜਿਵੇਂ ਕੋਠੀ ਦਾ ਕੰਮ ਚੱਲ ਰਿਹਾ, ਹੁਣ ਪਰਿਵਾਰ ਕਿੱਥੇ ਰਹਿੰਦਾ ਜੀ ਫਿਰ?
ਪਰਿਵਾਰ ਦੇਖੋ ਜੀ, ਬਿਲਕੁਲ ਆਹ ਦੇਖੋ ਜੀ, ਜੋ ਅੱਜ ਸਾਡਾ ਭਾਰਤ ਮਾਲਾ ਦਾ ਪ੍ਰੋਜੈਕਟ ਹੈ, ਇਹਦੇ ਐਕਟ ਦੇ ਵਿੱਚ ਅੱਗੇ ਨਾਗਰਿਕ ਹੋ ਕੇ ਅਸੀਂ ਵੀ ਅਕਸਰ ਹਿੰਦੁਸਤਾਨ ਦੇ, ਭਾਰਤ ਦੇ ਨਾਗਰਿਕ ਹੈ। ਅੱਜ ਨਾਗਰਿਕ ਦਾ ਘਰ ਉੱਥੇ ਆਇਆ ਤੇ ਅੱਜ ਉਹ ਘਰ ਇੱਕ ਛੱਪਰ ਦੇ ਵਿੱਚ ਰਹਿ ਰਹੇ ਆ।
ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਕਿਸਾਨ ਦਾ ਪਰਿਵਾਰ ਆ, ਇੱਕ ਛੱਪਰ ਜਿਹੜਾ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ ਕਿ ਉੱਪਰ ਕਾਲਾ ਕਾਗਜ਼ ਪਾਇਆ ਹੋਇਆ, ਇੱਕ ਆਰਜੀ ਰਹਿਣ ਬਸੇਰਾ ਕੀਤਾ ਹੋਇਆ, ਇੱਕ ਛੱਪਰ 'ਚ ਰਹਿ ਰਿਹਾ ਕਿ ਦਿੱਕਤਾਂ ਕਿੰਨੀਆਂ, ਘਰ ਤੋਂ ਬੇਘਰ ਕਰਤੇ, ਮੁਆਵਜ਼ਾ ਵੀ ਪੂਰਾ ਨਹੀਂ ਦਿੱਤਾ। ਇੱਥੋਂ ਤੱਕ ਕਿਤੇ ਨਾ ਕਿਤੇ ਵੱਡੀਆਂ ਦਿੱਕਤਾਂ ਉਹ ਕਿਸਾਨਾਂ ਨੂੰ ਆਈਆਂ ਨੇ, ਇੱਕ ਛੱਪਰ 'ਚ ਬੈਠਣ ਨੂੰ ਮਜਬੂਰ ਹੋਏ ਕਿ ਸਰਕਾਰ ਨੇ ਨਹੀਂ ਸੋਚਿਆ ਕਿ ਜਦੋਂ ਕੋਠੀ ਨੂੰ ਸ਼ਿਫਟ ਹੋਣਾ ਕਈ ਮਹੀਨੇ ਲੱਗਣੇ ਨੇ ਤਾਂ ਪਰਿਵਾਰ ਨੇ ਕਿੱਥੇ ਰਹਿਣਾ?
ਦੇਖੋ ਜੀ, ਸਰਕਾਰਾਂ ਇਸ ਗੱਲ ਦੇ ਦਾਅਵੇ ਸੁਣਦੇ ਰਹੇ ਹਾਂ ਅਸੀਂ ਵੀ ਘਰ ਦੇ ਵੱਟੇ ਘਰ ਬਣਾ ਕੇ ਦੇਣਗੇ ਜਾਂ ਝਾੜਾ ਪੱਤਾ ਮੁਆਵਜ਼ਾ ਉਚਿਤ ਦੇਣਗੇ, ਪਰ ਅੱਜ ਹਾਲਾਤ ਜੋ ਤੁਹਾਡੇ ਸਾਹਮਣੇ ਆ, ਬਿਆਨ ਅੱਖਾਂ ਰੱਖ ਦੇਖੋ ਜੀ, ਅੱਜ ਆਲਣਾ ਉਜਾੜਿਆ ਜਾ ਰਿਹਾ ਬੈਠਣ ਲਈ ਕਿਸਾਨ ਦੇ ਇੱਕ ਵਿਚਾਰਾ ਜਿਸ ਤੱਕ ਮੀਂਹ ਨੌਬਤ ਆਈ, ਥੱਲੇ ਵੀ ਪਾਣੀ ਵੜ ਗਿਆ, ਝਖੇੜਿਆਂ ਦੇ ਵਿੱਚ ਪਸ਼ੂ ਕਾਗਜ਼ ਪਾਟ ਗਏ। ਅੱਜ ਉਹ ਇਹ ਸੋਚਣਗੇ ਵੀ ਅਸੀਂ ਭਾਰਤ ਦੇ ਨਾਗਰਿਕ ਹਾਂ? ਕੀ ਉਹ ਸੋਚਣਗੇ ਵੀ ਸਾਡੇ ਹਿੰਦੁਸਤਾਨ ਦੇ ਵਿਕਾਸ ਦੇ ਲਈ ਸਾਡੇ ਨਾਲ ਆਹ ਕੰਡੀਸ਼ਨਾਂ ਦਾ ਅਸੀਂ ਸਾਹਮਣਾ ਕਰੀਏ? ਕੀ ਗੱਲ, ਅਸੀਂ ਕਿਸਾਨ ਹੈ, ਅਸੀਂ ਭਾਰਤ ਦੇ ਨਾਗਰਿਕ ਹੈ, ਸਾਡੀਆਂ ਪ੍ਰਾਪਰਟੀਆਂ ਤਾਂ ਛੀਨੀਆਂ ਜਾਂਦੀਆਂ, ਸਾਡੇ ਦੁੱਖ ਨੂੰ ਸੰਤਾਪ ਨੂੰ ਤਾਂ ਦੇਖਿਆ ਜਾਵੇ ਵੀ ਇੱਕ ਪਾਸੇ ਸਾਡੇ ਰਹਿਣ ਦਾ ਕੀ ਸਿਸਟਮ ਹੈ ਜਾਂ ਸਾਡੇ ਆਲ੍ਹਣੇ ਢਾਹ ਕੇ ਸਾਨੂੰ ਕੀ ਉਚਿਤ ਦਿੱਤਾ ਜਾਂਦਾ। ਕੋਈ ਅਸੀਂ ਇਹ ਬੇਇਨਸਾਫੀ ਗੱਲ ਨਹੀਂ ਕਰਦੇ, ਪਰ ਸਾਨੂੰ ਇਸ ਚੀਜ਼ ਦਾ ਕੋਈ ਅਹਿਸਾਸ ਤਾਂ ਦਿਵਾਓ ਵੀ ਆ ਕੇ ਸਾਡੇ ਹਾਲਾਤ ਦਾ ਦੇਖੋ ਵੀ ਜਿਹੜੇ ਹਾਲਾਤ ਅੱਜ ਸਾਡੇ ਉੱਤੇ ਬਣੇ ਹੈ ਜਾਂ ਇਹ ਕਿਸਾਨ ਦੇ ਉੱਤੇ ਬਣੇ ਹੈ, ਦੇਖਣ ਤਾਂ ਸਹੀ ਆ ਕੇ।
ਬਿਲਕੁਲ ਵੀਰ ਜੀ, ਵੱਡੀ ਗੱਲ ਹੈ ਕਿ ਕਿਸਾਨ ਨੇ 70-75 ਲੱਖ ਰੁਪਈਆ ਲਾਇਆ ਜੀ, 2020 ਚ ਕਹਿ ਰਹੇ ਨੇ ਕਿ ਰਿਹਾਇਸ਼ ਕੀਤੀ, 2021 ਚ ਇਹ ਰੋਡ ਆ ਗਿਆ, ਉਸ ਤੋਂ ਬਾਅਦ ਸਾਰਾ ਕੇਰਾਂ ਬਣਾਇਆ ਆਪਦਾ ਸਾਰਾ ਸਿਸਟਮ ਪਸ਼ੂਆਂ ਵਾਸਤੇ, ਆਪਣੇ ਸੰਦਾਂ ਵਾਸਤੇ, ਕੋਈ ਟਰੈਕਟਰ ਟਰਾਲੀ ਆ, ਹੋਰ ਜਿੰਨੇ ਵੀ ਖੇਤੀ ਦੇ ਸੰਦ ਹੁੰਦੇ ਨੇ, ਪਰ ਉਹ ਬਣਾਉਣ ਤੋਂ ਬਾਅਦ ਕੇਰਾਂ ਤਾਂ ਸ਼ਾਂਤੀ। ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਮੁਆਵਜ਼ਾ 60 ਲੱਖ ਮਿਲਿਆ, ਲੱਗਿਆ 75 ਲੱਖ ਹੋਇਆ ਉਦੋਂ, ਹੁਣ ਉਹ ਕਿੰਨਾ ਲੱਗਣਾ ਸੀ ਜੇ ਹੁਣ ਦਾ ਅੱਜ ਦਾ ਰੇਟ ਲਾਈਏ ਕਿੰਨਾ ਲੱਗਣਾ?
ਦੇਖੋ ਜੀ, ਹੁਣ ਦੇਖੋ ਘੱਟੋ ਘੱਟ ਹੁਣ ਅੱਜ ਦੀ ਜਿਹੜੀ ਮਤਲਬ ਜਿਸ ਅੱਜ ਹੁਣ ਦਿਹਾੜੀ ਲਾ ਲਓ ਵੀ ਜਾਂ ਮਤਲਬ ਜੋ ਹੀ ਲਾ ਲਓ, ਮਹਿੰਗਾਈ ਇੰਨੀਆਂ ਦਰਾਂ ਦੇ ਉੱਤੇ ਜੋ 14 ਦੇ ਵਿੱਚ ਐਕਟ ਬਣੇ ਆ ਉਹਦੇ ਤੇ ਅੱਜ ਦਾ ਕਿੰਨਾ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਕੀ ਅੱਜ ਉਹ ਸਰਕਾਰ ਜ਼ਮੀਨ ਰਿਕਵੇਅਰ 14 ਵਾਲੀ ਉਹ ਮੁਆਵਜ਼ਾ ਮਿਲ ਜੂਗੀ? ਤੇ ਅੱਜ ਉਹ ਕਰੋੜ ਰੁਪਈਆ ਦਿੰਦੀ, 7 ਸਾਲਾਂ ਬਾਅਦ ਅੱਜ ਉਹ ਕਰੋੜ ਨੂੰ ਇਹ 50 ਰੁਪਈਆ ਲੱਖ ਰੁਪਈਆ ਦੇ ਰਹੇ ਆ। ਆਹ ਪ੍ਰਾਪਰਟੀ ਜੋ ਘਰ ਹੈ ਜਿਹੜਾ ਇਹ ਇਹਨਾਂ ਦਾ ਮਤਲਬ ਕਹਿੰਦੇ ਆ ਵੀ ਐਕਟ ਦੇ ਵਿੱਚ ਘਰ ਦੇ ਵੱਲੇ ਘਰ ਦੇਣਾ, ਵੀ ਘਰ ਜੇ ਮੈਂ ਸੀਨਣਾ ਮੈਂ ਆਪਣੇ ਮਲੋਰਥ ਹੀ ਲੈਣਾ, ਘਰ ਦੇ ਵੱਟੇ ਘਰ ਦੇਣਾ। ਤੇ ਅੱਜ ਦੇਖੋ ਘਰ ਦੇਣਾ ਤਾਂ ਦੂਰ ਦੀ ਗੱਲ ਹੈ, ਕਿਸਾਨ ਦੇ ਕੋਈ ਜ਼ਖਮ ਨਹੀਂ ਦੇਖੇ ਜਾਣੇ ਵੀ ਇਹਦੇ ਤੇ ਕਿੰਨੀ ਲਾਗਤ ਆਈ ਹੈ, ਕਿਸਾਨ ਕਿੱਥੇ ਜਾਊ, ਕਿੱਥੇ ਬੈਠੂ। ਜਿਸ ਤੱਕ ਕਿਸਾਨ ਬੈਠਾਗਾ ਛੱਪਰ ਦੇ ਵਿੱਚ, ਜਿਸ ਤੱਕ ਕਿਸਾਨ ਵਿਚਾਰਾ ਆਪਣੇ ਘਰ ਨੂੰ ਦੇਖ ਰਿਹਾ ਵੀ ਬੜਾ ਅਰਦਾਸਾਂ ਕਰ ਰਿਹਾ, ਮਹਾਰਾਜ ਕੋਈ ਤੇੜ ਨਾ ਆ ਜੇ, ਕੋਈ ਜਾਨੀ ਨੁਕਸਾਨ ਨਾ ਹੋ ਜੇ, ਹੌਲੀ ਹੌਲੀ ਸ਼ਿਫਟ ਹੋ ਜੇ। ਬੜੀਆਂ ਜੀ ਮੁਸੀਬਤਾਂ ਤੇ ਬੜੇ ਸੰਤਾਪ ਵਿੱਚ ਲੰਘ ਰਿਹਾ, ਪਰ ਬਹੁਤ ਮਨ ਸਾਡਾ ਵੀ ਇਸ ਗੱਲ 'ਚ ਅਰਦਾਸ ਹੈ। ਅਸੀਂ ਕਹਿੰਦੇ ਹਾਂ ਵੀ ਵਿਕਾਸ ਹੋਵੇ ਬਣਨ, ਪਰ ਸਾਨੂੰ ਵੀ, ਅਸੀਂ ਵੀ ਨਾਗਰਿਕ ਹਾਂ ਨਾ, ਸਾਡੇ ਬਾਰੇ ਵੀ ਕੁਝ ਦੇਖਿਆ ਜਾਵੇ, ਕਿਸਾਨਾਂ ਬਾਰੇ ਵੀ ਦੇਖਿਆ ਜਾਵੇ ਜਿਨ੍ਹਾਂ ਦੀ ਅੱਜ ਆਹ ਹਾਲਤ ਹੋਈ ਪਈ।
ਜੀ, ਇੱਕ ਅਸੀਂ ਰਸਤਾ ਦੇਖ ਰਹੇ ਸੀ, ਜੋ ਰਸਤਾ ਉੱਥੇ ਛੱਡਿਆ, ਕੰਬਾਈਨਾਂ ਵੀ ਲੰਘਣੀਆਂ ਨੇ, ਉਹਦੇ ਵਿੱਚ ਦੀ ਲੰਘੂ ਪਹਿਲਾਂ ਕੀ ਰਸਤਾ? ਸਾਨੂੰ ਤਾਂ ਐਂ ਲੱਗ ਰਿਹਾ ਵੀ ਛੋਟਾ ਹੀ ਆ ਉਹ
ਦੇਖੋ ਜੀ, ਇਹਨਾਂ ਨੇ ਸਿਰਫ ਫਾਰਮੈਲਿਟੀ ਪੂਰੀ ਕਰਨ ਵਾਲੀ ਗੱਲ ਹੈ। ਹਾਂ ਜੀ, ਬਸ ਕਿਉਂਕਿ ਕੋਈ ਹੀਲਾ ਹੀ ਹੈ ਨਹੀਂ ਸੀ ਵੀ ਹਾਂ ਜੀ ਘਰ ਤਾਂ ਤੁਹਾਡਾ ਉੱਧਰ ਕਰ ਲੈਂਦੇ ਆ, ਕਰਾ ਲੈਂਦੇ ਆ ਫਲਾਨਾ। ਉਹ ਕਹਿੰਦੇ ਵੀ ਇਹਦਾ ਲੰਘ ਆ, ਆਪਣੀ ਮਰਜ਼ੀ ਦੇ ਨਾਲ ਉਹਨਾਂ ਨੇ ਉਹ ਪ੍ਰੋਜੈਕਟ ਤਿਆਰ ਕਰਤਾ, ਜਿੰਨਾ ਕੁ ਉਹਨਾਂ ਨੂੰ ਲੱਗਿਆ 10-12 ਫੁੱਟ ਚੌੜਾ ਜਾਂ ਕੁਛ ਵੀ ਲਾ ਲਓ, ਉਹਦੇ ਵਿੱਚ ਸਿਰਫ ਟਰੈਕਟਰ ਟਰਾਲੀ ਪਾਸ ਹੋਊਗੀ, ਹੋਰ ਉਹਦੇ ਵਿੱਚ ਕੋਈ ਚੀਜ਼ ਨਹੀਂ।
ਉਹ ਵੀ ਟਰਾਲੀ ਬਿਨਾਂ ਵਿੱਢ ਵਾਲੀ, ਜੇ ਤੂੜੀ ਵਾਲਾ ਵਿੱਢਾ ਮੈਨੂੰ ਤਾਂ ਲੰਘਣੀ ਆ ਟਰਾਲੀ ਜਾਂ
ਨਹੀਂ ਜੀ, ਉਹਦਾ ਹੁਣ ਦਿਸੀ ਜਾਂਦਾ ਜੀ, ਜਿਹੜੀ ਚੀਜ਼ ਬਣ ਚੁੱਕੀ ਆ ਉਹ ਤਾਂ ਹੁਣ ਤੁਹਾਨੂੰ ਦਿੰਦੀ ਆ ਵੀ ਆਹ ਚੀਜ਼ ਇਹਨਾਂ ਦੇ ਇੱਕ ਨਾਂਗੇ ਨੂੰ ਲਾ ਲਓ ਜਾਂ ਇਹਨਾਂ ਦੀ ਖਾਤਰ ਦੇਖੋ ਜੀ ਇੱਕ ਇੰਨਾ ਕਿ ਇਹਨਾਂ ਨੇ ਬਣਾ ਕੇ ਦੇਤਾ ਵੀ ਬਸ ਜੀ ਠੀਕ ਆ, ਇੱਥੋਂ ਦੀ ਤੁਸੀਂ ਆਪਦਾ ਸਮਾਂ ਲੰਘਾਓ। ਹੁਣ ਦੇਖੋ ਜੀ, ਕੱਲ੍ਹ ਨੂੰ ਕੋਈ ਕਾਰੋਬਾਰ ਹੈ, ਕੋਈ ਹੋਰ ਹੈ, ਕੰਪੈਨ ਲਗਾਉਣੀ ਆ ਜਾਂ ਤੂੜੀ ਵੇਚਣੀ ਆ, ਜ਼ਿਮੀਂਦਾਰ ਨੇ ਕਿੱਥੇ ਉਹ ਕਰੂਗਾ?
ਬਿਲਕੁਲ ਨਹੀਂ ਬਾਈ ਜੀ, ਹੁਣ ਫਸਲਾਂ ਵੱਢਣੀਆਂ ਨੇ, ਆਹ ਫਸਲੇ ਫਸਲ ਆ, ਕਣਕ ਦੀ ਫਸਲ ਆ, ਤੂੜੀ ਵੀ ਹੋਣੀ ਆ, ਪਿੰਡ 'ਚ ਜਾਣੀ ਆ ਤੂੜੀ, ਉੱਥੋਂ ਟਰਾਲੀ ਨਹੀਂ ਲੰਘਣੀ ਜਾਂ ਕੰਬਾਈਨ ਨਹੀਂ ਆਉਣੀ, ਫਿਰ ਕਿੱਥੋਂ ਲਾਂਘਾ ਕਿੱਥੋਂ ਦੀ ਹੋਊਗਾ?
ਬਿਲਕੁਲ ਜੀ, ਫਿਰ ਤਾਂ ਹੁਣ ਦੇਖੋ ਜੀ ਭਾਈਚਾਰਾ ਕੋਈ ਪਾਸੇ ਤੋਂ ਪੈਲੀ ਪੂਲੀ ਲਿਆਊਗਾ, ਜੇ ਕਿਸੇ ਨੇ ਲੰਘਣ ਦੇਤੀ ਲੰਘ ਜੂਗਾ, ਨਹੀਂ ਰੋਕ ਵੀ ਸਕਦਾ। ਅੱਜ ਇਹਦੀ ਜੇ ਉਹ ਪ੍ਰਾਪਰਟੀ ਹੈ, ਇਹਨੂੰ ਲਾਂਘਾ ਕੰਪੈਨ ਦਾ ਬੰਦ ਹੋ ਚੁੱਕਿਆ, ਇਹ ਤਾਂ ਮੰਨ ਕੇ ਚੱਲੋ ਵੀ ਇਹਦੀ
ਨਹੀਂ, ਕੰਬਾਈਨ ਦਾ ਕਿੱਥੇ ਕਾ ਲਾਂਘਾ? ਜਿਵੇਂ ਇੱਥੇ ਦੇਖ ਰਿਹਾ, ਇੱਥੇ ਛੋਟਾ, ਗਾਹਾਂ ਕੋਈ ਵੱਡਾ ਹੈ
ਗਾਹਾਂ ਜੀ ਵੱਡੇ ਹੈਗੇ ਆ ਜੀ, ਗਾਹਾਂ ਇਦੋਂ ਅੱਧਾ ਕਿਲੋਮੀਟਰ ਗਾਂਹ ਗਾ ਵੱਡਾ ਪੁਲ ਹੈ, ਪਰ ਉਹ ਪੁਲ ਦੇ ਉੱਤੋਂ ਕੰਪੈਨ ਆਉਣ ਦਾ ਵੀ ਕੋਈ ਸਾਧਨ ਚਾਹੀਦਾ ਨਾ। ਜਿਹੜਾ ਨਾਂਗਾ ਅਟੈਚ ਸੀਗਾ ਰੋਡ, ਉਹ ਤਾਂ ਕੱਟਿਆ ਗਿਆ। ਹੁਣ ਦੂਸਰੇ ਪਾਸੇ ਦੀ ਆਮ ਭਾਈਚਾਰੇ 'ਚ ਨਹੀਂ ਭਾਈਚਾਰੇ ਦੀ ਬਣਦੀ, ਅਗਲਾ ਕਹਿੰਦਾ ਮੈਂ ਨਹੀਂ ਲੰਘਣ ਦਿੰਦਾ, ਤਾਂ ਉਹ ਤਾਂ ਆਉਣ ਵਾਲੀ ਫਸਲ ਜਿਹੜੀ ਕੱਟਣੀ ਹੈ ਉਹਦੇ ਬਾਰੇ ਵੀ ਬਹੁਤ ਵੱਡੀ ਇੱਕ।
ਯਾਨੀ ਕਿ ਸਰਕਾਰਾਂ ਨੇ ਇਹ ਤਾਂ ਡੀਪਲੀ ਸੋਚਿਆ ਨਹੀਂ ਹੈਗਾ ਵੀ ਇਹ ਤਾਂ ਕਿਸਾਨਾਂ ਦਾ ਆਪਸ ਵਿੱਚ ਸੰਦ ਵੇਟ ਲੰਘਾਉਣ ਦੀ ਵੀ ਬਹੁਤ ਦਿੱਕਤ ਆਉਣੀ
ਦੇਖੋ ਜੀ, ਕਿਸਾਨਾਂ ਸੋਚਿਆ ਹੁੰਦਾ ਤਾਂ ਇਹਨੂੰ ਉਹਦੀ ਬਣਾਉਂਦੇ, ਇਹਨੂੰ ਕਹਿੰਦੇ ਵੀ ਕੰਪੈਨ ਲੰਘਦੀ ਕਰੋ ਜੀ, ਜੇ ਤੁਹਾਨੂੰ ਹਾੜੀ ਸਾਉਣੀ ਕੰਪੈਨ ਤਾਂ ਜ਼ਰੂਰੀ ਹੈ ਨਾ। ਕਿਸਾਨ ਨੇ ਆਪਣੀ ਫਸਲ ਆਪਣੇ ਬੱਚਿਆਂ ਪਾਲਣ ਲਈ ਉਹ ਤਾਂ ਕੱਟਣੀ ਹੈ, ਉਹ ਹਾੜੀ ਸਾਉਣੀ ਜੋ ਸਾਧਨ ਲੰਘਾਉਣਾ ਕੰਪੈਨ ਦਾ, ਉਹ ਤਾਂ ਲੰਘ ਨਹੀਂ ਰਿਹਾ। ਹੁਣ ਜਿੱਥੋਂ ਦੀ ਆਊਗਾ ਕੀ ਪਤਾ ਅਗਲਾ ਬਗਾਨਾ ਕੋਈ ਲੰਘਣ ਦੇਵੇ ਨਾ ਲੰਘਣ ਦੇਵੇ, ਉਹਦੇ 'ਚ ਕੀ ਗੱਲ ਹੈ? ਸਰਕਾਰ ਨੇ ਤਾਂ ਆਪਦਾ ਪ੍ਰੋਜੈਕਟ ਬਣਾ ਕੇ ਤੁਰ ਜਾਣਾ। ਇਹ ਗੱਲ ਹੈ ਨਾ ਵੀ ਇਹ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਸੋਚੋਂ ਬਾਹਰ ਹੋ ਚੁੱਕੀਆਂ ਜੀ। ਕਿਸਾਨ ਲਈ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰੋਜੈਕਟ ਦਾ ਕਿੰਨਾ ਪ੍ਰਭਾਵ, ਕਿੰਨਾ ਮਾੜਾ ਅਸਰ ਪੈਣਾ, ਇਹ ਦੱਸ ਨਹੀਂ ਸਕਦੇ।
ਯਾਨੀ ਕਿ ਜਿਹੜੀਆਂ ਸੜਕਾਂ ਪਹਿਲਾਂ ਪਲੇਨ ਸੀ, ਉਹਦੇ ਨਾਲ ਇੱਕ ਕਿਸਾਨ ਦੀ ਜਿਹੜੀ ਜ਼ਮੀਨ ਦਾ, ਉਹਦੇ ਆਲੇ ਦੁਆਲੇ ਵਾਲੀ ਜ਼ਮੀਨ ਦਾ ਵੀ ਮੁੱਲ ਵੱਧਦਾ ਸੀ, ਇਹਦੇ ਨਾਲ ਮੁੱਲ ਵਧੂਗਾ ਜਾਂ ਕੀ ਹੋਣਾ?
ਨਾ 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 ਜੀ, ਇਹ ਤਾਂ ਘਾਰੇ ਪੈ ਕੇ ਇਹਦੇ ਵਿੱਚ ਸਵਾਹ ਪਾਈ ਗਈ ਇਹਨਾਂ ਨੇ 15 ਫੁੱਟ। ਜਦੋਂ ਉੱਤੋਂ ਬਾਰਸਾਂ ਪੈਂਦੀਆਂ, ਇਹ ਘੱਟੋ ਘੱਟ 4-4 5-5 ਕਨਾਲਾਂ ਜ਼ਿਮੀਂਦਾਰ ਦੀ ਫਸਲ ਬਰਬਾਦ ਹੋ ਜਾਂਦੀ ਹੈ।
ਇਹ ਤਾਂ ਸਾਨੂੰ ਇਸ ਤੱਕ ਵੀ ਡਰ ਹੈ, ਜਿਵੇਂ ਪਿੱਛੇ ਦੱਸ ਰਹੇ ਆ ਨਾ, ਇਹ ਆ ਰਹੇ ਆ ਇੱਧਰੋਂ ਜਮਨ ਨਗਰ ਤੋਂ ਪਿੱਛੇ, ਇਹ ਬਣੇ ਵੇ ਦੇ ਵਿੱਚ ਘਾਰੇ ਪੈ ਕੇ ਲੋਕਾਂ ਦੀਆਂ ਪੈਲੀਆਂ। ਸਾਨੂੰ ਆਪ ਵੀ ਹੁਣ ਐਤਕੀ ਇਹਨਾਂ ਨੇ ਮੁਆਵਜ਼ਾ ਕੁਛ ਦਿੱਤੇ ਆ ਸਾਡੀਆਂ ਫਸਲਾਂ 'ਚ, ਬਾਅਦ 'ਚ ਕਿਹਨੇ ਮੁਆਵਜ਼ੇ ਦੇਣੇ ਆ? ਕਿਉਂਕਿ ਇਹਦਾ ਤਾਂ ਨੁਕਸਾਨ ਹੀ ਨੁਕਸਾਨ ਹੈ ਜੀ। ਸਾਰਾ ਪਾਣੀ ਸਾਡੀਆਂ ਫਸਲਾਂ 'ਚ ਵਜੂਗਾ, ਜੇ ਘਾਰਾ ਪੈ ਗਿਆ ਸਵਾਹ ਸਾਡੀ ਫਸਲ 'ਚ ਵਗੂਗਾ। ਸਾਨੂੰ ਤਾਂ ਕੋਈ ਇਹਦਾ ਲਾਭ ਤਾਂ ਹੈ ਹੀ ਨਹੀਂ, ਇਹਦਾ ਤਾਂ ਬਿਲਕੁਲ ਨੁਕਸਾਨ ਹੀ ਨੁਕਸਾਨ ਹੈ।
ਬਿਲਕੁਲ, ਕੀ ਕਹਿਣਾ ਚਾਹੋਗੇ ਸਰਕਾਰ ਨੂੰ? ਜਿਵੇਂ ਪਹਿਲਾਂ ਵੀ ਤੁਸੀਂ ਸਾਰੀਆਂ ਗੱਲਾਂ ਆਖੀਆਂ ਨੇ, ਹੁਣ ਕੀ ਲਾਸਟ ਤੇ ਕਹਿਣਾ ਚਾਹੋਗੇ?
ਅਸੀਂ ਸਰਕਾਰ ਨੂੰ ਇਹੀ ਚਾਹੁੰਦਾ ਜੀ, ਦੇਖੋ ਅਸੀਂ ਵਿਕਾਸ 'ਚ ਨਹੀਂ ਕੋਈ ਵਾਧਾ ਬਣਨਾ ਚਾਹੁੰਦੇ। ਮੈਂ ਵੀ ਇੱਕ ਕਮੇਟੀ ਮੈਂਬਰ ਹਾਂ ਬਰਨਾਲੇ ਜ਼ਿਲ੍ਹੇ ਦਾ, ਕਮੇਟੀ ਤੌਰ ਦੇ ਉੱਤੇ ਕਹਿਣਾ ਚਾਹੁੰਦਾ ਵੀ ਜੋ ਸਾਡੇ ਮੁਆਵਜ਼ਾ ਬਰਨਾਲੇ ਜ਼ਿਲ੍ਹੇ ਦਾ, ਪਹਿਲੀ ਗੱਲ ਕਮਿਸ਼ਨਰ ਸਾਹਿਬ ਤੋਂ ਜੋ ਬਣਦਾ ਮੁਆਵਜ਼ਾ 15 ਲੱਖ ਸੀ, ਉਹ ਇਹਨਾਂ ਨੇ ਸਿਰਫ 15 ਚੋਂ 8 ਲੱਖ ਦਿੱਤਾ, 7 ਲੱਖ ਉਹ ਵੀ ਸਾਡਾ ਦਿੱਤਾ ਜਾਵੇ। ਉਸ ਤੋਂ ਬਾਅਦ ਸਾਡਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿਹੜਾ ਪਿੰਡ ਗਾਗੇ ਵਾਲਾ, ਉਹਦੇ ਨਾਲ ਉਧਰਲੇ ਪਾਸੇ 82 ਲੱਖ ਰੁਪਈਆ ਦਿੱਤਾ, ਸਾਨੂੰ 51 ਲੱਖ ਦਿੰਦੇ ਆ, ਵੀ ਸਾਨੂੰ ਉਹਦਾ ਮੁਆਵਜ਼ਾ 82 ਦਾ 82 ਕੀਤਾ ਜਾਵੇ, ਕਿਉਂਕਿ ਉਹਦਾ ਤੇ ਸਾਡਾ ਕੋਈ ਫਰਕ ਨਹੀਂ ਪ੍ਰਾਪਰਟੀ ਦਾ। ਜੋ ਬਣਦਾ ਸਾਨੂੰ ਉਚਿਤ ਮੁਆਵਜ਼ਾ ਦਿੱਤਾ ਜਾਵੇ, ਜੋ ਦਫਾੜ ਦਾ ਸਾਡਾ ਰਹਿੰਦਾ ਸਰਕਾਰ ਉਹ ਦਿੱਤਾ ਜਾਵੇ। ਚਲੋ ਹੋਰ ਤਾਂ ਜੀ ਜੋ ਸਾਨੂੰ ਸੰਤਾਪ ਹੋਰ ਭੁਗਤਣੇ ਆ, ਉਹ ਤਾਂ ਫਿਰ ਅਸੀਂ ਆਪਾਂ ਜਿਵੇਂ ਕੋਈ ਬਣੂਗੀ ਨਿਬੜੂਗੀ ਉਹ ਫਿਰ ਆਪਦੇ ਦੇਖਾਂਗੇ ਜੀ ਕੋਈ ਸਮਾਂ। ਬਸ ਅਸੀਂ ਤਾਂ ਇਹੀ ਮੈਂ ਵੀ ਜੋ ਸਾਡੀ ਉਚਿਤ ਬਣਦੀ ਹੈ ਦਫਾੜ ਦਾ ਮੁਆਵਜ਼ਾ ਜਾਂ ਰੇਟ ਵਧੇ ਦਾ, ਲੁਧਿਆਣਾ ਦਾ ਰੇਟ ਦਾ ਮੁਆਵਜ਼ਾ, ਉਹ ਸਾਨੂੰ ਦਿੱਤਾ ਜਾਵੇ।
ਠੀਕ ਹੈ, ਬਿਲਕੁਲ ਜੀ। ਸੋ ਬਰਨਾਲਾ ਦਾ ਪਿੰਡ ਸੰਧੂ ਕਲਾਂ, ਜਿੱਥੇ ਦੇ ਕਿਸਾਨ ਦੀ ਪੂਰੀ ਖਬਰ ਦਿਖਾਈ ਆ, ਕੋਠੀ ਭਾਰਤ ਮਾਲਾ ਪ੍ਰੋਜੈਕਟ ਚ ਆਉਂਦੀ ਆ। ਉਸ ਤੋਂ ਬਾਅਦ ਕੋਠੀ ਨੂੰ ਜਿਹੜਾ ਮੁਆਵਜ਼ਾ ਦਿੱਤਾ ਸਰਕਾਰ ਨੇ, ਉਹ ਵੀ ਸਹੀ ਨਹੀਂ ਦਿੱਤਾ, ਮੁਆਵਜ਼ਾ ਬਹੁਤ ਘੱਟ ਦਿੱਤਾ, ਇੱਥੋਂ ਤੱਕ ਕਿਸਾਨ ਕਹਿ ਰਹੇ ਨੇ। ਅਤੇ ਦੂਜੇ ਪਾਸੇ ਕੰਬਾਈਨਾਂ ਨੂੰ ਰਸਤੇ ਹੋਰ ਵੱਡੀਆਂ ਪ੍ਰੋਬਲਮਾਂ ਆਉਣਗੀਆਂ, ਇੱਥੋਂ ਤੱਕ ਇਹ ਵੀ ਜਤਾ ਰਹੇ ਨੇ ਕਿ ਕੰਬਾਈਨ ਸਾਡੇ ਖੇਤਾਂ ਨੂੰ ਕਿੱਥੋਂ ਦੀ ਆਇਆ ਕਰੂ, ਕਿਉਂਕਿ ਦੂਰ ਦੂਰ ਨੇ ਵੱਡੇ ਜਿਹੜੇ ਰਸਤੇ ਬਣਾਏ ਨੇ, ਬਾਕੀ ਛੋਟੇ ਰਸਤੇ ਬਣਾਤੇ, ਛੋਟਿਆਂ ਦਾ ਕੋਈ ਫਾਇਦਾ ਨਹੀਂ ਹੋਣਾ ਕਿਸਾਨ ਨੂੰ, ਉਹਦੀਆਂ ਟਰੈਕਟਰ ਬਿੱਡ ਵਾਲੀਆਂ ਟਰਾਲੀਆਂ ਵੀ ਨਹੀਂ ਲੰਘਣੀਆਂ। ਤੇ ਦੂਜੇ ਪਾਸੇ ਜੋ ਮੁਆਵਜ਼ੇ ਨੇ, ਕਹਿ ਰਹੇ ਨੇ ਕਿ ਜਿਵੇਂ 2014 ਚ ਮੁਆਵਜ਼ੇ ਮਿਲੇ ਸੀ ਜਾਂ ਪਹਿਲਾਂ ਸਰਕਾਰਾਂ ਦੇ ਜਿਹੜੇ ਕਾਨੂੰਨ ਬਣੇ ਹੋਏ ਸੀ, ਉਸ ਅਨੁਸਾਰ ਹੀ ਮੁਆਵਜ਼ੇ ਮਿਲਣੇ ਚਾਹੀਦੇ ਨੇ। ਇਕਬਾਲ ਸਿੰਘ ਫੱਗੂਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.